ਖੋਖਾ ਤੇਰਾ ਇਹ? ਤੈਨੂੰ ਕਿਹਨੇ ਲੋਟ ਦਿੱਤਾ ਇੱਥੇ ਲਾਉਣ ਨੂੰ? ਸਾਹਮਣੇ ਤੈਨੂੰ ਨਿਸ਼ਾਨ ਸਾਹਿਬ ਨਜ਼ਰ ਨਹੀਂ ਆ ਰਿਹਾ? ਤੈਨੂੰ ਪੁੱਛਦੇ ਆ ਜੀ। ਬੋਲੋ ਬੋਲੋ ਫਟਾਫਟ।
वो तो पहले से मालक लगाए।
ਤੇਰਾ ਮਾਲਕ ਆ, ਮਾਲਕ ਨੂੰ ਬੁਲਾ ਇੱਥੇ ਫਟਾਫਟ, ਨਹੀਂ ਤਾਂ ਤੇਰੇ ਚਪੇੜਾਂ ਉਹ ਪੈਣੀਆਂ ਜਿਹੜੇ ਯਾਦ ਕਰੇਗਾ। ਸਾਹਮਣੇ ਗੁਰੂ ਘਰ ਆ, ਤੁਹਾਨੂੰ ਭਾਵੇਂ ਸ਼ਰਮ ਨਹੀਂ ਆਉਂਦੀ? ਪ੍ਰਵਾਸੀਆਂ ਨੇ ਗੰਦ ਪਾਇਆ ਇੱਥੇ ਪੰਜਾਬ ਚ ਆਣ ਕੇ। ਤੁਸੀਂ ਭੋਰਾ ਸ਼ਰਮ ਕਰ ਲਓ, ਮੰਦਿਰ ਤੇ ਗੁਰਦੁਆਰਾ ਛੱਡ ਦੋ। ਚੁੱਕੋ ਦਾ ਸਮਾਨ ਸਾਰਾ, ਚੱਕ ਕੇ ਅੱਗ ਲਾਓ ਤੇ ਬਾਹਰ। ਸਾਹਮਣੇ ਗੁਰੂ ਘਰ ਆ, ਕੈਮਰਾ ਮਾਰਿਆ ਜਾਵੇ, ਨਿਸ਼ਾਨ ਸਾਹਿਬ ਸਾਹਮਣੇ ਲੱਗਿਆ ਆ। ਉਹ ਗੁਰੂ ਘਰ ਆ, ਆਹ ਖੋਖਾ ਹੈਗਾ। ਦੱਸੋ ਇੱਥੋਂ ਕਿੰਨੀ ਦੂਰ ਆ? ਪ੍ਰਵਾਸੀਆਂ ਨੇ ਇੰਨਾ ਕਿ ਸਾਡੇ ਪੰਜਾਬ ਦੇ ਐਸੀ ਤੈਸੀ ਫੇਰੀ ਪਈ ਹੈ ਜੋ ਕਿ ਗੁਰੂ ਘਰਾਂ ਦੇ ਸਾਹਮਣੇ ਖੋਖੇ ਲਾਏ ਹੋਏ ਹੋਏ ਆ।
ਕਮੇਟੀ ਦੇ ਬਾਕੀ ਪੰਜ ਮੈਂਬਰ ਆਏ, ਬਾਕੀ ਕੰਮ ਤੇ ਗਏ ਨੇ ਅੱਜ।
ਨਾ ਖੋਖਾ ਬੰਦ ਨਹੀਂ ਕਰਵਾਇਆ?
ਬਹੁਤ ਵਾਰੀ ਕਹਿ ਚੁੱਕਿਆ ਵਾ ਭਾਈ।
ਅੱਛਾ।
ਕੋਈ ਗੱਲ ਨਹੀਂ ਰੱਖੀ।
ਮੀਡੀਆ ਵਾਲੇ ਆ ਰਹੇ, ਦਿਖਾਵਾਂਗੇ। ਇੱਧਰ ਲੈ ਆ, ਮਾਰ ਕੈਮਰਾ ਤੇ ਆ ਦੇਖੋ ਜੀ, ਬੀੜੀਆਂ ਸਿਗਰਟਾਂ ਗੁਰੂ ਘਰ ਦੇ ਸਾਹਮਣੇ ਲਵਾਈਆਂ ਹੋਈਆਂ।
ਆਹ ਦੇਖੋ
उसका मालक है, वो जिंदा सरदार है। इसका जगह हैगा, ਮੈਂ ਰੱਖਿਆ ਸੀ यहाँ हम
ਉਹਨੇ ਉਹਨੇ ਤੇਰੇ ਖੋਖਾ ਲਾ ਦਿੱਤਾ?
ਉਹ ਰੱਖਿਆ ਸੀ ਉਹਦੇ।
ਉਹਨੇ ਕਹਿਣ ਤੇ ਰੱਖਿਆ?
ਉਹਦੀ ਜਗ੍ਹਾ ਹੈਗਾ, ਮੈਂ ਰੱਖਿਆ।
ਜਗ੍ਹਾ ਉਹਦੀ ਹੈਗੀ, ਉਹਦੇ ਕਹਿਣ ਤੇ ਰੱਖਿਆ?
ਹਾਂ, ਰੱਖਿਆ ਸੀ।
ਇਹ ਕਹਿੰਦੀ ਮੈਂ ਵੇਚਦੀ ਸੀ ਸਿਗਰਟਾਂ ਬੀੜੀਆਂ, ਪਰ ਹੁਣ ਜੇ ਇਹਨੇ ਨਾ ਨਾ ਹਟੀ, ਇਹਦੇ ਤੇ ਸਖਤ ਕਾਨੂੰਨੀ ਕਰਾ- ਕਾਰਵਾਈ ਕਰਾਂਗੇ ਅਸੀਂ।
ਆਪਾਂ ਬੰਦ ਕਰ ਦਿੱਤੀ।
ਲਾ ਕੋਈ ਗੁਰਦੁਆਰਾ ਵਾ, ਇਹ ਐਕਟ ਵਾ ਇੱਕ, ਤੁਸੀਂ ਪੰਜ ਸੌ ਮੀ- ਅਹ ਮੀਟਰ ਦੀ ਦੀ ਦੂਰੀ ਦੇ ਵਿੱਚ ਨਾ ਕੋਈ ਮੀਟ ਦੀ ਦੁਕਾਨ ਖੋਲ ਸਕਦੀ ਆ, ਨਾ ਕੋਈ ਸ਼ਰਾਬ ਦਾ ਠੇਕਾ ਖੋਲ ਸਕਦਾ, ਨਾ ਕੋਈ ਬੀੜੀਆਂ ਸਿਗਰਟਾਂ ਦਾ ਹੋ ਸਕਦਾ। ਇੱਕ ਪ੍ਰਾਇਮਰੀ ਸਕੂਲ ਆ, ਸਾਹਮਣੇ ਗੁਰਦੁਆਰਾ ਵਾ, ਇਹਨਾਂ ਨੂੰ ਇਹ ਨਹੀਂ ਦਿਖਦਾ। ਮੈਂ ਤਾਂ ਕਹਿੰਦਾ ਜਿਹੜੇ ਗੁਰਦੁਆਰੇ ਦੇ ਜਿਹੜੇ ਉਰੇ ਕੋਈ ਪੰਚਾਇਤ ਆ ਜਾਂ ਕੌਂਸਲਰ ਆ, ਮੈਨੂੰ ਨਹੀਂ ਪਤਾ ਕੌਣ ਆ ਇਹਨਾਂ ਦੇ ਮੋਹਤਬਾਰ ਪਿੰਡ ਦੇ, ਉਹਨਾਂ ਨੂੰ ਨਹੀਂ ਦਿਖਦਾ ਵੀ ਇੱਕ ਬੱਚੇ ਜਦੋਂ ਸਕੂਲ ਤੋਂ ਬਾਹਰ ਛੁੱਟੀ ਕਰਦੇ ਆ ਤੇ ਉਹ ਬਾਹਰ ਗੁਟਕਾ ਖਾਊਗੇ, ਜਿਹੜੀ ਆਉਣ ਵਾਲੀ ਪੀੜ੍ਹੀ ਆ, ਇੱਕ ਬੱਚਾ ਵਾ ਉਹ ਕੱਲ ਨੂੰ ਉਹਨਾਂ ਨੇ ਵੱਡੇ ਹੋਣਾ, ਉਹ ਬ- ਬਚਪਨ ਦੇ ਵਿੱਚ ਹੀ ਇਹ ਗੁਟਕੇ ਖਾਣ ਲੱਗ ਤੇ ਬੀੜੀਆਂ ਸਿਗਰਟਾਂ ਦੇਖ ਲੈਣ।
ਇਹ ਤਾਂ ਸੌ ਪੰਜਾਹ ਕਿਲੋਮੀਟਰ ਦਾ ਦਾਇਰਾ ਹੀ ਹੈ, ਕੀ ਕਾਨੂੰਨੀ ਕਾਰਵਾਈ ਦੇਖ
ਮੈਂ ਕਿਹਾ ਜੀ ਪੰਜ ਸੌ ਪੰਜ ਸੌ ਮੀਟਰ ਦਾ ਦਾਇਰਾ ਵਾ, ਪੰਜ ਸੌ ਮੀਟਰ ਦੇ ਦਾਇਰੇ ਤੋਂ ਬਾਹਰ ਵੀ, ਅਹ ਜਿਹੜਾ ਸ਼ਰਾਬ ਦੇ ਠੇਕੇ ਜਿਹੜੇ, ਇਹ ਕਾਨੂੰਨ ਆ, ਕਾਨੂੰਨ ਦੇ ਮੁਤਾਬਕ ਇਹ ਹੈਗਾ ਵਾ, ਕਾਨੂੰਨ ਬਣਿਆ ਹੋਇਆ ਇਹਦਾ, ਪਰ ਆਪ ਆਪ ਲੋਕਾਂ ਨੂੰ ਪਤਾ ਨਹੀਂਗਾ। ਇੱਕ ਕਿਰਾਏ ਪੰਜ ਚਾਰ ਹਜ਼ਾਰ ਰੁਪਏ ਦੇ ਕਿਰਾਏ ਦੇ ਪਿੱਛੇ ਆ ਗੁਰੂ ਨੂੰ ਵੀ ਆਪਣਾ ਦੀ ਬੇਅਦਬੀ ਕਰਦੇ ਪਏ ਆ।
ਕਾਰਵਾਈ ਕੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਪਿਆਰਿਓ ਜਾ ਰਹੇ ਹੈਗੇ ਆ, ਗੁਰਦੁਆਰੇ ਆਏ ਆ। ਕਿਹੜਾ ਗੁਰਦੁਆਰਾ ਇਹ? ਗੁਰਦੁਆਰਾ ਸਾਹਿਬ ਆਏ ਹੋਏ ਆ। ਇਧਰ ਕਮੇਟੀ ਦਾ ਬਹੁਤ ਕਮੇਟੀ ਵਾਲਿਆਂ ਨੇ, ਬਾਬਾ ਜੀ, ਬਾਬਾ ਜੀ ਗਾਂਹ ਆਇਓ, ਕਮੇਟੀ ਵਾਲੇ ਬਾਬਾ ਜੀ ਗਾਂਹ ਆਓ ਮਾੜੇ ਬੰਦੇ।
ਡਾਂਗ ਲਿਆਂਦੀ। ਹਾਂ ਵੇ ਸ਼ੇਰਾ, ਤੇਰਾ ਖੋਖਾ, ਖੋਖਾ ਤੇਰਾ ਇਹ? ਤੈਨੂੰ ਕਿਹਨੇ ਲੋਟ ਦਿੱਤਾ ਇੱਥੇ ਲਾਉਣ ਨੂੰ? ਸਾਹਮਣੇ ਤੈਨੂੰ ਨਿਸ਼ਾਨ ਸਾਹਿਬ ਨਜ਼ਰ ਨਹੀਂ ਆ ਰਿਹਾ? ਤੈਨੂੰ ਪੁੱਛਦੇ ਆ ਜੀ। ਬੋਲੋ ਬੋਲੋ ਫਟਾਫਟ।
वो तो पहले से मालक लगाए।
ਕਿਹੜਾ ਮਾਲਕ ਆ? ਮਾਲਕ ਨੂੰ ਬੁਲਾ ਇੱਥੇ ਫਟਾਫਟ, ਨਹੀਂ ਤਾਂ ਤੇਰੇ ਚਪੇੜਾਂ ਉਹ ਪੈਣੀਆਂ ਜਿਹੜੇ ਯਾਦ ਕਰੇਗਾ।
तो वो कहेगा मैं अपने हटा लेना, निकाल लेना।
ਹਟਾਣਾ ਨਹੀਂ ਹੈ, ਚੁਕਵਾਣਾ। ਚੱਕੋ ਦਾ ਸਮਾਨ ਚੱਕ ਕੇ ਬਾਹਰ ਸੁੱਟੋ ਸਮਾਨ।
ਚੱਲ
ਚੱਲ ਬੁਲਾ ਬੰਦਾ ਬੁਲਾ। ਰੁਕ ਦੋ ਮਿੰਟ, ਪਹਿਲਾਂ ਚੱਕ ਇਹਨੂੰ, ਚੁਕਵਾ ਇਹਨੂੰ।
चलो, बंद कर देता है दुकान।
ਲੈ ਗਿਆ ਬੰਦਾ। ਬੰਦਾ ਮਾਲਕ ਦਾ ਬੁਰਜ ਮਾਲ ਪਾ ਨੂੰ ਅੱਗ ਲਾਓ ਇਹਨੂੰ ਸਾਰੇ ਨੂੰ। ਪਹਿਲਾਂ ਅੱਗ ਲਾਓ, ਬਾਹਰ ਕੱਢ ਕੇ ਅੱਗ ਲਾ ਤੇ ਬਾਹਰ ਲਿਆ ਤੇ ਚੱਕ ਇਹਨੂੰ, ਬੜਾ ਖੋਲਣਾ ਚੱਕ ਦਾ
ਇਹਨੂੰ ਗੋਲੀ ਪਾ ਕੇ ਅੱਗ ਲਾ ਦੋ ਬਾਬਾ ਜੀ, ਕਿਰਪਾਨਾਂ ਨਾਲ ਲਾ ਯਾਰ ਦੇ ਨਾਲ।
ਜਰਦਾ ਨਾ ਤੇਰੇ ਦੇ ਨਾਲ ਲਾ ਯਾਰ। ਆਇਓ ਆਇਓ। ਤੇ ਗੱਲ ਕੀ ਹੈ ਤੁਹਾਨੂੰ? ਭੈਣ ਚੋ ਗੰਦ ਪਾਇਆ, ਤੁਹਾਨੂੰ ਪਤਾ ਨਹੀਂ ਲੱਗਦਾ? ਗੁਰੂ ਘਰ ਦੇ ਸਾਹਮਣੇ ਗੁਰੂ ਘਰ ਹੈ ਤੇ ਸ਼ਰਮ ਨਹੀਂ ਆਉਂਦੀ ਤੁਹਾਨੂੰ? ਲਾ ਇਹਨਾਂ ਦੀ ਮਾਰੋ ਜੀ ਇੱਧਰ ਕੈਮਰੇ।
निकाल लेते बाबा, निकाल लेते।
ਖੋਖੇ ਲਾਏ ਸਾਹਮਣੇ ਗੁਰੂ ਘਰ ਹੈ, ਤੁਹਾਨੂੰ ਭੈਣ ਸ਼ਰਮ ਨਹੀਂ ਆਉਂਦੀ? ਪ੍ਰਵਾਸੀਆਂ ਨੇ ਗੰਦ ਪਾਇਆ ਇੱਥੇ ਪੰਜਾਬ ਚ ਆਣ ਕੇ। ਤੁਸੀਂ ਭੋਰਾ ਸ਼ਰਮ ਕਰ ਲਓ, ਮੰਦਿਰ ਤੇ ਗੁਰਦੁਆਰਾ ਛੱਡ ਦੋ। ਚੱਕੋ ਦਾ ਸਮਾਨ ਸਾਰਾ, ਚੱਕ ਕੇ ਅੱਗ ਲਾਓ ਤੇ ਬਾਹਰ ਕੱਢ ਕੇ ਬਾਹਰ ਸਾਰੇ ਦਾ ਸਮਾਨ ਲਿਆਓ ਕੱਢ ਕੇ ਬਾਹਰ ਇਹਦਾ। ਕਿੱਧਰ ਗਏ ਮੁੰਡੇ? ਖੋਖਾ ਲਿਆ ਦੋ, ਖੋਖਾ ਲਾਇਆ ਜੀ ਇੱਥੇ ਸਾਹਮਣੇ ਗੁਰੂ ਘਰ ਆ, ਕੈਮਰਾ ਮਾਰਿਆ ਜਾਵੇ, ਨਿਸ਼ਾਨ ਸਾਹਿਬ ਸਾਹਮਣੇ ਲੱਗਿਆ ਆ। ਉਹ ਗੁਰੂ ਘਰ ਆ, ਆਹ ਖੋਖਾ ਹੈਗਾ। ਦੱਸੋ ਇੱਥੋਂ ਕਿੰਨੀ ਦੂਰ ਆ? ਪ੍ਰਵਾਸੀਆਂ ਨੇ ਇੰਨਾ ਕਿ ਸਾਡੇ ਪੰਜਾਬ ਦੇ ਐਸੀ ਤੈਸੀ ਫੇਰੀ ਪਈ ਹੈ ਜੋ ਕਿ ਗੁਰੂ ਘਰਾਂ ਦੇ ਸਾਹਮਣੇ ਖੋਖੇ ਲਾਏ ਹੋਏ ਹੋਏ ਆ। ਕਿਸ ਵੇਲੇ ਤੇ ਲਾਏ ਆ? ਇਹਨੂੰ ਸਾਰੇ ਬਾਹਰ ਕੱਢ ਕੇ ਲਿਆ ਇੱਧਰ, ਇੱਥੇ ਲਿਆ ਇਹਨੂੰ ਬਾਹਰ ਕੱਢ ਕੇ, ਬਾਹਰ ਕੱਢ ਇਹਨੂੰ। ਤੇ ਇਹਨੂੰ ਕਈ ਵਾਰੀ ਕਮੇਟੀ ਵਾਲਿਆਂ ਨੇ ਵੀ ਕਿਹਾ ਹੈਗਾ ਵੀ ਭਾਈ ਇੱਥੇ ਚੱਕ ਲਾ, ਤੇ ਕਮੇਟੀ ਵਾਲਿਆਂ ਨੇ ਵੀ ਵਿਚਾਰੇ ਨਹੀਂ ਸੁਣਦੇ ਗੇ। ਬਾਬਾ ਜੀ ਕੋਈ ਨਹੀਂ ਸੁਣਦਾ। ਬਾਬਾ ਜੀ ਸਾਡੇ ਨਾਲ ਜੁੜ ਚੁੱਕੇ ਹੈਗੇ ਕਮੇਟੀ ਵਾਲੇ। ਬਾਬਾ ਜੀ ਹੋਰ ਦੱਸੋ ਕੀ ਕਹਿਣਾ ਚਾਹੁੰਦੇ ਆ?
ਉਹ ਉਹ ਸਕੂਲ ਸਕੂਲ ਮੁਰਿਆ ਦੋ।
ਤੇ ਉੱਥੇ ਵੀ ਆ, ਉਹ ਵੀ ਕਰਦੇ ਹੈਗੇ ਆ।
ਹਾਂ,
ਆਓ ਤੇ ਬਾਬਾ ਜੀ ਕੀ ਕਹਿਣਾ ਚਾਹੁੰਦੇ ਤੁਸੀਂ? ਤੁਹਾਡੀ ਕਮੇਟੀ ਕਿੱਥੇ ਗਈ ਸੀਗੀ?
ਕਹਿੰਦਾ ਮੇਰੇ ਮੇ ਕਮੇਟੀ ਦੇ ਵਿੱਚ ਪੰਜ ਮੈਂਬਰ ਆਏ, ਬਾਕੀ ਕੰਮ ਤੇ ਗਏ ਨੇ ਅੱਜ। ਇਹ ਨਹੀਂ ਰੱਖੇ ਨੇ।
ਨਾ ਖੋਖਾ ਬੰਦ ਨਹੀਂ ਕਰਵਾਇਆ?
ਬਹੁਤ ਵਾਰੀ ਕਹਿ ਚੁੱਕਿਆ ਵਾ ਭਾਈ।
ਅੱਛਾ
ਕੋਈ ਲੜਕ ਨਹੀਂ ਰੱਖੀ, ਕੋਈ ਲੜਕ ਨਹੀਂ ਰੱਖੀ।
ਅੱਛਾ, ਕੋਈ ਕਿਸੇ ਨੇ ਚੁੱਕਿਆ ਹੈਗਾ?
ਪਹਿਲਾਂ ਉਧਰ ਆ ਜਾਓ, ਉੱਥੇ ਉੱਥੇ ਦੋ
ਚਲੋ ਉੱਥੇ ਵੀ ਦੇਖਦੇ ਖੋਖੇ ਕਿਹੜੇ ਹੈਗੇ ਅੱਗੇ।
ਇਹ ਇਹ- ਇਹਨੂੰ ਬਾਹਰ ਕੱਢ ਕੇ
ਅੱਗੇ ਵੀ ਖੋਖੇ ਹੋ ਰਿਹਾ। ਇਹਨੂੰ ਬੰਦ ਕਰ, ਇਹਨੂੰ ਖੋਖਾ ਚੱਕ ਕੇ ਬਾਹਰ ਕੱਢ ਦੇਣਾ। ਨਾਲੇ ਬੰਦਾ ਬੁਲਾ ਫਟਾਫਟ, ਤੇਰਾ ਪਰਚਾ ਪਵਾਉਣ। ਜੇ ਕਿਸੇ ਨੇ ਬੀੜੀ ਸਿਗਰਟ ਰੱਖੀ ਕਿਸੇ ਗੁਰਦੁਆਰੇ ਦੀ ਦੁਕਾਨ ਦੇ ਵਿੱਚ ਤੇ ਹਾਲ ਦੇਖੋ ਤੁਹਾਡਾ ਕੀ ਨੇ, ਉਹ ਵੀ ਦੇ ਦੇ ਆਪਾਂ। ਕਿੱਥੇ ਆ ਬਾਬਾ ਜੀ?
ਸਕੂਲ ਦੇ ਮੂਹਰੇ ਉਹ ਦੇਖੋ, ਜਾ ਜਾਓ।
ਦੋ ਮਿੰਟ ਰੁਕੋ, ਇਹਨੂੰ ਪਹਿਲਾਂ ਇੱਕ ਇੱਕ ਦਾ ਨਿਬੇੜ ਲਈਏ ਬਾਬਾ ਜੀ, ਇੱਕ ਦਾ ਨਿਬੇੜ ਲਈਏ ਪਹਿਲਾਂ, ਇੱਕ ਦਾ ਨਿਬੇੜ ਲਈਏ। ਇਹਦਾ ਖੋਖਾ ਨੂੰ ਬੁਲਾ, ਮਾਲਕ ਬੁਲਾ।
वो आ रहा मालिक इधर है मेरा सामने से।
ਕਿੱਥੇ? ਬੁਲਾ ਉਹਨੂੰ। ਮਾਲਕ ਨੇ ਕਿਹਾ ਸਰਦਾਰ ਆ ਮੈਂ ਕੀ ਬੋਲਦਾ? ਉਹ ਸਰਦਾਰ ਇੱਧਰ ਬਾਹਰ ਨਿਕਲ ਕੇ ਗੱਲ ਕਰ।
ਪਿੰਡ ਪਿੰਡ ਦਾ ਹੈਗਾ ਉੱਥੇ ਉਸੇ ਜ਼ਮੀਨ ਤੇ ਖੋਖਾ ਲਗਾਇਆ ਮੈਂ ਕੋੜਾ इधर है।
ਕਿਹੜਾ ਪਿੰਡ ਦਾ? ਕਿੱਥੇ ਲਾਇਆ?
मैं मैं
ਬੁਲਾ ਸਰਦਾਰ ਨੂੰ। ਦੇਖੋ ਜੀ ਸਾਡੇ ਸਰਦਾਰ, ਕਿਹੜਾ ਸਰਦਾਰ? ਇੱਧਰ ਪਹਿਲਾਂ ਮੇਰੇ ਨਾਲ ਗੱਲ ਕਰ, ਸਿੱਧਾ ਹੋ ਕੇ ਬਾਹਰ ਨਿਕਲ ਇੱਧਰ।
ਇੱਧਰ ਆਓ ਪਹਿਲੇ।
ਉਹ ਇੱਧਰ ਖੜ। ਸਰਦਾਰ ਹੈਗਾ, ਕਿਹੜਾ ਸਰਦਾਰ? ਕੀ ਨਾਂ ਸਰਦਾਰ ਦਾ?
सरदार लगाए नहीं, उसका जगह है, मैं उन्होंने खाली कर देना है।
ਸਰਦਾਰ ਨੇ ਕੁਆ ਕਹਿ ਕੇ ਲਵਾਇਆ उसका जगह तो उसकी उसको पता नहीं लगा।
नहीं, उसके जगह है उत्थे मैं किराया देता है। हाँ, मैं अपने चक के ले जाता है, हटा लेता है, बस हटा लेता है, इसमें क्या?
ਜਲਦੀ ਚੱਕ, ਇਹਨੂੰ ਅੱਗ ਲਾਉਣਾ ਖੋਖੇ ਨੂੰ। ਹਾਂ, ਕਿੱਧਰ ਗਏ ਹੋ? ਬੁਲਾਓ ਉਹਨਾਂ ਨੂੰ। ਖੋਖੇ ਹੈਗੇ ਨਾ, ਚਲੋ ਇਹ ਵੀ ਬੰਦ ਕਰਾਓ। ਇਹ ਥੋੜੀ ਇਹ ਚੁਕਵਾਉਣਾ ਆਂਦੇ, ਮੀਡੀਆ ਵਾਲੇ ਆ ਰਹੇ, ਦਿਖਾਵਾਂਗੇ। ਇੱਧਰ ਲੈ ਆ, ਮਾਰ ਕੈਮਰਾ ਤੇ। ਆ ਵੇਖੋ ਜੀ, ਬੀੜੀਆਂ ਸਿਗਰਟਾਂ ਗੁਰੂ ਘਰ ਦੇ ਸਾਹਮਣੇ ਲਵਾਈਆਂ ਹੋਈਆਂ ਨੇ।
ਆਹ ਦੇਖੋ।
ਗੁਰੂ ਘਰ ਦੇ ਸਾਹਮਣੇ ਬੀੜੀਆਂ ਸਿਗਰਟਾਂ ਦਾ ਖੋਖਾ ਹੈਗਾ ਆ ਸਾਹਮਣੇ, ਆ ਨਾਲ ਸਾਹਮਣੇ ਗੁਰਦੁਆਰਾ ਹੈਗਾ। ਤੇ ਕੀ ਸ਼ਰਮ ਨਹੀਂ ਆਉਂਦੀ ਇਹਨਾਂ ਲੋਕਾਂ ਨੂੰ ਵੀ ਤੁਸੀਂ ਕਿੱਦਾਂ ਦੇ ਬੰਦੇ ਹੋ? ਪ੍ਰਵਾਸੀਆਂ ਨੂੰ ਵੀ ਇਹ ਕਹਿਣਾ ਹੋਣਾ, ਤੁਸੀਂ ਪੰਜਾਬ ਦੇ ਵਿੱਚ ਆਉਣੇ ਆ ਤੁਹਾਡੇ, ਤੁਸੀਂ ਇਦਾਂ ਦੇ ਕੰਮ ਕਿਉਂ ਕਰਦੇ ਹੋਗੇ? ਇਦਾਂ ਦੇ ਕੰਮ ਨਹੀਂ ਕਰਨੇ ਚਾਹੀਦੇ ਹੈਗੇ। ਤੇ ਦੁਕਾਨਾਂ ਵੀ ਨਾਲ ਨੇ। ਤੇ ਆਹ ਦੇਖ ਲਓ ਲੱਗੇ ਹੋਏ ਆ ਸਾਰੇ। ਆਹ ਦੇਖ, ਤੂੰ ਨੀ ਹੱਥ ਲਾਉਣਾ, ਹੱਥ ਕਾਹਦੇ ਲਾਈ ਜਾਂਦੇ ਤੁਸੀਂ?
ਰਹਿਣ ਦੋ ਬਾਬਾ ਜੀ, ਤੁਸੀਂ ਨਾ ਹੱਥ ਲਾਓ। ਆਹ ਦੇਖੋ।
ਆਹ ਦੇਖ ਲਓ ਜੀ, ਬੀੜੀਆਂ ਸਿਗਰਟਾਂ ਵਾਲੇ ਖੋਖੇ ਆ। ਆ ਕਢਵਾ ਲਿਆ ਸਮਾਨ ਅਸੀਂ ਸਾਰਾ ਬਾਹਰ। ਤੇ ਦੇਖੋ ਆਹ ਬੀੜੀਆਂ ਸਿਗਰਟਾਂ ਦੇ ਖੋਖੇ ਕਢਵਾ ਲਿਆ ਗਿਆ ਸਾਹਮਣੇ। ਬਾਈ ਉਧਰ ਕੈਮਰਾ ਮਾਰੋ ਖਾਲਸਾ ਜੀ, ਉਹ ਸਾਹਮਣੇ ਨਿਸ਼ਾਨ ਸਾਹਿਬ ਹੈਗਾ। ਤੇ ਆਹ ਆਹ ਬੀੜੀਆਂ ਸਿਗਰਟਾਂ ਗੁਰੂ ਘਰਾਂ ਦੇ ਸਾਹਮਣੇ ਵਿਕਦੀਆਂ ਨੇ। ਸਾਡੇ ਗੁਰੂ ਘਰਾਂ ਦਾ ਇੰਨੀ ਕੁ ਬੇਅਦਬੀ ਹੋ ਰਹੀ ਆ। ਕਈ ਵਿੱਚ ਸਾਨੂੰ ਕਮੈਂਟਾਂ ਦੇ ਵਿੱਚ ਕਹਿੰਦੇ ਵਿਹਲੜ ਬੰਦੇ, ਇਹ ਲੋਕ ਵਿਹਲੜ ਹੈਗੇ ਆ। ਆਹ ਵਿਹਲੜ ਜਿਹੜੇ ਕੰਮ ਕਰਦੇ ਪਏ ਆ, ਦੇਖੋ ਅਸੀਂ ਕੰਮ ਕਰਦੇ ਪਏ ਆ, ਸਾਨੂੰ ਵਿਹਲੜ ਕਹਿੰਦੇ ਕਮੈਂਟਾਂ ਦੇ ਵਿੱਚ। ਕਮੈਂਟਾਂ ਵਾਲੇ ਵੀ ਸੁਣ ਲਓ, ਆਹ ਬੇਅਦਬੀਆਂ ਹੋ ਰਹੀਆਂ ਗੁਰੂ ਘਰ ਦੇ ਸਾਹਮਣੇ, ਇਹਦੇ ਬਾਰੇ ਦੱਸੋ ਕਮੈਂਟਾਂ ਦੇ ਵਿੱਚ ਕੀ ਬਣਨਾ ਚਾਹੁੰਦਾ ਹੈਗਾ। ਦੱਸੋ। ਆ ਖੋਖੇ ਆ, ਅੱਗੇ ਇੱਕ ਸਕੂਲ ਦੇ ਕੋਲੇ ਖੋਖਾ, ਉਹ ਵੀ ਜਾਣੇ ਤੁਹਾਨੂੰ ਦਿਖਾਉਣੇ ਅਗਲੀ ਵੀ ਕਾਰਵਾਈ। ਦੋ ਖੋਖੇ ਆ ਉੱਥੇ। ਆ ਬੀੜੀਆਂ ਸਿਗਰਟਾਂ ਵਾਲੇ ਆ ਗੁਰੂ ਘਰ ਸਾਹਮਣੇ, ਗੁਰੂ ਘਰ ਨਿਸ਼ਾਨ ਸਾਹਿਬ ਦੋ ਦੋ ਕਦਮਾਂ ਵੀ ਨਹੀਂ ਹੈਗਾ, ਚਾਰ ਕਦਮਾਂ ਦਾ ਰੋਡ ਪਾਰ ਕਰਕੇ ਆ। ਤੇ ਕੀ ਹਾਲ ਕੀ ਪੰਜਾਬ ਦਾ ਸਾਡੇ ਦਾ? ਬੋਲੋ ਯਾਰ ਸਾਰੇ ਜਾਣੇ
ਦੁਕਾਨਾਂ ਦੇ ਵਿੱਚ ਵੀ ਰੱਖੇ ਹੋਏ ਆ ਜੀ।
ਬੋਲੋ, ਚਿੱਟ ਕੇ ਦੁਕਾਨਾਂ ਤੇ ਰੱਖਿਆ।
ਦੁਕਾਨਾਂ ਦੇ ਵਿੱਚ ਖੋਖੇ ਰੱਖੇ ਹੋਏ ਆ ਬੀੜੀਆਂ ਸਿਗਰਟਾਂ ਦੇ
ਹਾਂਜੀ, ਤੇ ਕੋਈ ਗੱਲ ਨਹੀਂ, ਲੱਗੇ ਹੋਏ ਆ ਸਾਰੇ ਕਵਰ ਕਰਨ।
ਸਾਹਮਣੇ।
ਆ ਖੋਖਾ, ਇਹਨੂੰ ਪੁੱਛੋ ਬਾਹਰ ਕੱਢ ਕੇ। ਇਧਰ ਆਓ ਭਈਆ, ਉਹ ਪ੍ਰਵਾਸੀ ਭਈਆ ਜੀ ਬਾਹਰ ਕੱਢਦੇ ਪਏ ਆ, ਚੱਕੋ ਇਹ ਖੋਖੇ ਇੱਧਰ ਰੱਖੋ। ਅਸੀਂ ਕੀ ਕੋਈ ਨੁਕਸਾਨ ਨਹੀਂ ਕਰਨਾ ਚਾਹੁੰਦੇ ਕਿਸੇ ਚੀਜ਼ ਦਾ, ਅਸੀਂ ਅੱਗ ਨਹੀਂ ਲਾਉਣਾ ਚਾਹੁੰਦੇ। ਇਹਦਾ ਸਮਾਨ ਹੈ ਜੀ, ਇਹਨੂੰ ਨੁਕਸਾਨ ਨਹੀਂ, ਪ੍ਰਵਾਸੀ ਬੰਦਾ, ਇਹਦਾ ਨੁਕਸਾਨ ਨਹੀਂ ਕਰਾਂਗੇ ਅਸੀਂ ਕੋਈ ਵੀ। ਇਹਦਾ ਖੋਖਾ ਚੁਕਵਾ ਕੇ ਹੁਣੇ ਚੁਕਵਾਉਣਾ, ਜੋ ਜਿੱਥੋਂ ਮਰਜ਼ੀ ਆਪਣਾ ਘੋੜਾ ਰੇੜਾ ਲਿਆਵੇ, ਗੱਡੀ ਲਿਆਵੇ, ਜਿੱਥੇ ਮਰਜ਼ੀ ਲਾਵੇ, ਘੱਟੋ ਘੱਟ ਦੋ ਦੋ ਸੌ ਕਿਲੋਮੀਟਰ ਦੂਰ ਲਾਵੇ ਇਹ ਗੁਰਦੁਆਰਾ ਸਾਹਿਬ ਤੋਂ। ਚਾਰ ਸੌ ਕਿਲੋਮੀਟਰ, ਅੱਠ ਸੌ ਕਿਲੋਮੀਟਰ ਲਾ ਲਓ, ਅੱਠ ਸੌ ਕਿਲੋਮੀਟਰ ਜਿੱਥੇ ਮਰਜ਼ੀ ਲਾ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਗੀ। ਆਪਣਾ ਇਹ ਨਾ ਦੇਖੋ ਮੰਦਿਰ ਹੋਵੇ, ਗੁਰੂ ਘਰ ਹੋਵੇ, ਕੋਈ ਵੀ ਮਸਜਿਦ ਹੋਵੇ, ਕਿਤੇ ਵੀ ਲਾਗੇ ਨਹੀਂ ਬੀੜੀ ਸਿਗਰਟਾਂ ਦਾ ਖੋਖੇ ਲੱਗਣੇ ਹੋਣੇ ਚਾਹੀਦੇ ਕਿ ਨਸ਼ੇ ਦੀ ਚੀਜ਼ ਨਹੀਂ, ਨਸ਼ੀਲਾ ਚੀਜ਼ ਅਸੀਂ ਵੇਚਣ ਨਹੀਂ ਦੇਣੀ ਹੈਗੀ।
ਹਾਂਜੀ, ਕਰੋ ਪ੍ਰਬੰਧ ਨੂੰ, ਮਾਲਕ ਨੂੰ ਬੁਲਾਓ। ਆ ਚੱਕ ਤਿੰਨ ਫੋੜੀ ਇਹਦੀ ਤੇ ਇਦਾਂ ਦੇ ਕੰਮ ਕਰੋਗੇ ਤੇ ਬਹੁਤ ਹੀ ਮਾੜੀ ਗੱਲ ਆ, ਘਟਨਾ ਵਾਲੀ ਗੱਲ ਆ। ਅੱਗੇ ਵੀ ਤੁਹਾਨੂੰ ਦਿਖਾ ਰਹੇ ਆ ਸੰਗਤ ਜੀ, ਅੱਗੇ ਵੀ ਲੈ ਕੇ ਚੱਲਾਂਗੇ ਅਸੀਂ। ਅੱਗੇ ਸਕੂਲ ਦੇ ਸਾਹਮਣੇ ਖੋਖਾ ਹੈਗਾ, ਖੋਖਾ ਹੈਗਾ ਸਾਹਮਣੇ ਸਕੂਲ ਦੇ। ਹਾਂ ਹਾਂ ਚੱਲਦੇ ਆ। ਹਾਂ, ਦੋ ਦੁਕਾਨਾਂ ਅੱਗੇ ਹੋਰ ਨੇ। ਉਹ ਸਰਦਾਰ ਹੈ, ਕਿਹਨੇ ਤੇਰਾ ਖੋਖਾ, ਕਿਹਦੀ ਜਗ੍ਹਾ ਹੈਗੀ? ਉਹ ਅੰਨਾ ਸਰਦਾਰ, ਉਹ ਭੇਡੂ, ਮੈਨੂੰ ਲੱਗਦਾ ਸਰਕਾਰ ਉਹ ਸਰਦਾਰ ਨਹੀਂ ਹੈਗਾ ਗਾ, ਉਹ ਇੱਕ ਮਸੰਦ ਹੈ ਵੀ ਜੋ ਗੁਰੂ ਘਰ ਨਹੀਂ ਨਜ਼ਰ ਆ ਰਿਹਾ ਹੈਗਾ ਉਹਨੂੰ। ਦੱਸੋ ਇਹਦੇ ਵਿੱਚ ਬੋਲੋ।
ਬੋਲੋ ਬੋਲੋ ਗੁਰੂ।
जगह है,
ਅਸੀਂ ਗੁਰੂ ਘਰ ਦੇ ਅੱਗੇ ਬੀੜੀ ਸਿਗਰਟਾਂ ਦਾ ਖੋਖਾ ਨਹੀਂ ਲੱਗਣ ਦੇਣਾ।
कोई लगाने नहीं।
ਇਹ ਨਾ ਲਾਉਣਾ ਦੋ ਸੌ ਕਿਲੋਮੀਟਰ ਦੂਰ ਲਾਉਣਾ ਵਾ।
हाँ, वो चेक लेना, मैं सारे आप कह दिया सामान मैं सारे चक लिया, जिनने कह दिया मैं सारे चक के ले जा रहा है।
ਹਾਂ, ਸਾਰਾ ਚੱਕੋ ਇੱਥੋਂ। ਕੋਈ ਵੀ ਆ, ਕਿਤੇ ਵੀ ਹੋਵੇ ਬੇਅਦਬੀ, ਅਸੀਂ ਹਰਗਿਜ਼ ਬਰਦਾਸ਼ਤ ਨਹੀਂ ਕਰਾਂਗੇ ਇਸ ਚੀਜ਼ ਨੂੰ।
हाँ, मैं एक भी नहीं सामान रखना, मैं सारे चक के ले जाना, रख लेना।
ਮੈਨੂੰ ਹੁਣੇ ਖਾਲੀ ਚਾਹੀਦਾ, ਟੈਂਪੋ ਮੰਗਾ ਆਪਣਾ, ਦੋ ਸੌ ਕਿਲੋਮੀਟਰ ਜਿੱਥੇ ਮਰਜ਼ੀ ਰੱਖ ਤੇ ਹੁਣੇ ਕਰਾ ਖਾਲੀ, ਖਾਲੀ ਕਰ ਇੱਧਰ।
हाँ, खाली कर देना। ਅਸੀਂ ਕਿਸੇ ਦਾ ਨੁਕਸਾਨ ਨਹੀਂ ਕਰਨਾ ਚਾਹੁੰਦੇ। कोई नहीं, खाली करा के ले जा रहा। ਹੁਣੀ ਕਰਾ ਖਾਲੀ। चक लिया, ले जा रहा मैं उधर ले जा रहा, मैं ले जा रहा था।
ਹਾਂ, ਚੱਕ ਕੇ ਲੈ ਕੇ ਜਾ ਰਿਹਾ। ਸਰਦਾਰ ਕਿਹੜਾ? ਸਰਦਾਰ ਦਾ ਨਾਂ ਦੱਸ,
वो सरदार ये इधर ही पिंड का है।
ਸਰਦਾਰ ਦਾ ਨਾਂ ਦੱਸ।
ਕਿਹੜਾ ਪਿੰਡ ਦਾ?
सरदार पे कुछ नहीं, वो जो- उसका मालिक है वो जिंदा सरदार है, इसका जगह हैगा, मैं रखा सी यहाँ पे। हम उसके ਉਹ ਰੱਖਾ ਸੀ ਉਹਦੇ ਪਹਿਲੇ ਉਹਦੇ ਜਗ੍ਹਾ ਹੈਗਾ, ਮੈਂ ਰੱਖਿਆ ਉਹ ਨਹੀਂ।
ਜਗ੍ਹਾ ਉਹਦੀ, ਉਹਨੇ ਤੇਰੇ ਖੋਖਾ ਲਾ ਦਿੱਤਾ, ਉਹਦੇ ਕਹਿਣ ਤੇ ਰੱਖਿਆ। ਜਗ੍ਹਾ ਉਹਦੀ ਹੈਗੀ, ਉਹਦੇ ਕਹਿਣ ਤੇ ਰੱਖਿਆ ਸਰਦਾਰ ਦੇ।
ਹਾਂ, ਰੱਖਿਆ ਸੀ ਕਹਿਣੇ ਚ ਰੱਖਿਆ।
ਸਰਦਾਰ ਦੇ ਕਹਿਣ ਤੇ ਰੱਖਿਆ ਸਰਦਾਰ, ਉਹ ਬਰੂਪੀਆ ਸਰਦਾਰ।
ਬੁਲਾ ਸਰਦਾਰ ਨੂੰ।
ਬੁਲਾ ਉਹਨੂੰ ਸਰਦਾਰ ਨੂੰ, ਪੁੱਛੀਏ ਵੀ ਕਿਹੜੇ ਹਿਸਾਬ ਨਾਲ ਤੂੰ ਖੋਖੇ ਰਖਵਾਉਣਾ ਗੁਰੂ ਘਰਾਂ ਦੇ ਵਿੱਚ, ਵੀ ਸਰਦਾਰ ਹੋ ਕੇ ਇੱਕ ਬੇਅਦਬੀਆਂ ਕਰਵਾ ਰਿਹਾ ਪ੍ਰਵਾਸੀਆਂ ਕੋਲੋਂ, ਖੋਖੇ ਲਵਾ ਰਿਹਾ।
ਕਰ ਫੋਨ ਯਾਰ ਉਹਨੂੰ।
ਦੱਸ ਕਿੱਦਾਂ ਦੇ ਯਾਰ, ਲੱਖ ਲਾਹਨਤਾਂ ਤੁਹਾਡੇ।
कोई नहीं, हमें एक चक कर लेना बाबूजी, हम सारे चक लेता है, हाँ चक
ਹੁਣੇ ਚੱਕ ਇਹ ਚੁਕਵਾ ਕੇ ਜਾਣਾ ਜੀ। ਅੱਗੇ ਇੱਥੇ ਰੋਕ ਲਓ, ਅਗਲੇ ਆਪਾਂ ਅਗਲੀ ਵੀ ਤੁਹਾਨੂੰ ਕਾਰਵਾਈ ਦਿਖਾਉਣੀ। ਅੱਗੇ ਸਕੂਲ ਦੇ ਮੂਹਰੇ ਵੀ ਖੋਖੇ ਲੱਗੇ ਹੋਏ ਆ, ਉਹ ਵੀ ਆਪਾਂ ਬੰਦ ਕਰਵਾ ਕੇ ਜਾਣੇ ਆ। ਜੋ ਕਿ ਨਿੱਕੇ ਨਿੱਕੇ ਬੱਚੇ ਸਕੂਲ ਦੇ ਵਿੱਚ ਪੜ੍ਹਦੇ ਆ, ਉੱਥੋਂ ਸਾਨੂੰ ਪਤਾ ਲੱਗਿਆ ਸਿਗਰਟਾਂ ਲਿਜਾ ਕੇ ਸਕੂਲ ਦੀ ਬੈਕ ਸਾਈਡ ਜਾ ਕੇ ਪੀਂਦੇ ਆ। ਉਹ ਸਾਡੇ ਕੋਲ ਪ੍ਰੂਫ ਆ ਕੇ ਫਿਰ ਅਗਲੇ ਤੁਹਾਨੂੰ ਦਿਖਾਵਾਂਗੇ।
ਬਾਬਾ ਜੀ, ਕਿੰਨੀ ਦੇਰ ਤੋਂ ਕਰਦੇ ਪਏ ਹੈਗੇ?
ਕਿੰਨੇ ਚਿਰ ਤੋਂ ਕਰਦਾ ਬਾਈ?
हो गया दो चार साल।
ਚਾਰ ਸਾਲ ਤੋਂ ਲੱਗੇ, ਚਾਰ ਪੰਜ ਸਾਲ।
ਚਾਰ ਸਾਲ ਤੋਂ ਹੈ, ਯਾਨੀ ਕਿ ਅੰਦਰੋਂ ਕਿਸੇ ਕਿਸੇ ਨੇ ਰੋਕਿਆ ਨਹੀਂ ਹੈਗਾ?
ਦੇਖੋ ਜੀ, ਕਮੇਟੀ ਵਾਲੇ ਆਏ ਸੀਗੇ, ਪ੍ਰਧਾਨ ਜੀ ਆਏ, ਪ੍ਰਧਾਨ ਹੋਣਾ ਨੇ ਕਿਹਾ ਇਹਨਾਂ ਨੂੰ, ਕਮੇਟੀ ਵਾਲਿਆਂ ਨੇ ਕਹਿੰਦੇ ਵੀ ਇੱਥੋਂ ਹਟਾ ਲਾ, ਜਿਹੜਾ ਕੋਈ ਸਰਦਾਰ ਆ, ਪਤਾ ਨਹੀਂ ਕੌਣ ਆ, ਉਹ ਕਹਿੰਦਾ ਉਹ ਤਾਂ ਏਦਾਂ ਹੀ ਲੱਗੇ ਰਹਿਣੇ ਹੈਗੇ ਆ। ਤਿੰਨ ਤੀਹ ਸਾਲ, ਤੀਹ ਸਾਲ ਜੀ, ਤੀਹ ਸਾਲ ਦੇ ਵਿੱਚ ਪ੍ਰਧਾਨਾਂ ਨੂੰ ਨਜ਼ਰ ਨਹੀਂ ਆਇਆ।
ਤੀਹ ਸਾਲ।
ਪ੍ਰਧਾਨ ਕਰੋ, ਪੁੱਛੋ ਪ੍ਰਧਾਨ ਜੀ ਨੂੰ ਗੁਰਦੁਆਰੇ
ਪ੍ਰਧਾਨ ਸਾਹਿਬ, ਕੀ ਗੱਲ, ਤੀਹ ਸਾਲ ਤੋਂ ਜਾਣੀ ਨਜ਼ਰ ਨਹੀਂ ਆਇਆ?
ਕਹਿੰਦੇ ਰਹੇ ਹਲੇ ਤੂੰ ਵੀ ਸਾਡੇ ਕੋਲ ਪੈਂਦਾ, ਹਲੇ ਤੂੰ ਕਹਿੰਦੇ ਰਹੇ।
ਨਹੀਂ ਨਹੀਂ, ਕੌਣ ਗੱਲ ਪੈਂਦਾ?
ਨਹੀਂ, ਮੈਂ ਨਾ ਐਸੀ ਬਣਿਆ ਪਹਿਲਾਂ
ਕਿਹੜਾ ਕਿਹੜਾ ਪੈਂਦਾ ਗੱਲ
ਕੰਮ ਕਰਦਾ ਆ ਰਿਹਾ ਇਹ ਬੰਦਾ ਯਾਨੀ
नहीं नहीं, हमको नहीं कोई गलती है,
ਆਹ ਬਗਲ ਪੈਂਦਾ ਹੈਗਾ।
हम कभी नहीं बोला बोला लगाया, मैं चक लेने सारे।
ਗਾਹ ਗਾਹ ਗੱਲ ਕਰ,
ਲਾਉਣ
वो मैं सीधा गल कर रहा, मैं सारे
ਸਿੱਧਾ ਕਰ,
ਕੀਤੀ ਆ।
सामान
ਚੰਡ ਮਾਰੂ ਗੰਦੇ।
नहीं, मैं
ਤੀਹ ਸਾਲ ਹੋ ਗਏ ਇੱਥੇ ਬੈਠਿਆਂ ਨੂੰ, ਤੂੰ ਕਹਿੰਦਾ ਚਾਰ ਸਾਲ ਝੂਠ ਮਾਰ ਰਿਹਾ। ਉੱਧਰ ਗੱਲ ਕਰ, ਉੱਧਰ ਗੱਲ ਕਰ ਘੁੰਮ ਕੇ।
उधर बैठा सी, उधर बैठा।
ਉਧਰ ਦੀ ਗੱਲ ਜਿਹੜੀ ਦੱਸਣੀ ਆ।
ਇੱਧਰ ਗੱਲ ਕਰ।
ਨਹੀਂ, ਤੀਹ ਸਾਲ ਤੋਂ ਤੁਸੀਂ ਇੱਥੇ ਕੰਮ ਕਰਦੇ ਆ ਰਹੇ ਹੋ, ਤੁਸੀਂ ਕਿੱਥੋਂ ਕੰਮ ਕਰਦੇ ਆ ਰਹੇ ਹੋ? ਨਹੀਂ, ਕਿੱਥੋਂ?
मैं उधर सी जगह
ਨਹੀਂ, ਕਿੰਨੇ ਦਿਨ ਪਰਮਿਸ਼ਨ ਦਿੱਤੀ ਤੁਹਾਨੂੰ ਇਹ?
परमिशन दबाऊं मैं अब तो बताओ मेरे को बोलने नहीं।
ਤੁਹਾਨੂੰ ਇੰਨਾ ਨਹੀਂ ਪਤਾ, ਗੁਰੂ ਸਿੱਖੀ ਸਾਹਮਣੇ ਤੁਸੀਂ ਇੱਥੇ ਜੜਦੇ ਕੁੜੀ ਵੇਚਦੇ ਪਏ ਹੋ।
ਉਹ ਮਾਲੂਮ ਨਹੀਂ ਹੋਈ ਭੈਣ ਕਾਹਨੂੰ ਝੂਠ ਬੋਲੀ ਜਾਣਾ, ਮਾਲੂਮ ਨਹੀਂ ਹੋਈ।
तो मैं हम सारे अभी चका के ले जा रहा है।
ਨਹੀਂ, ਹੁਣ ਤਾਂ ਚੱਕਣੇ ਚੱਕਣੇ ਚੱਲ
हाँ,
ਹੁਣ ਤਾਂ ਹੀ ਆ ਗਏ,
ਕਰਦੇ ਆ ਗਏ।
हम तो बस चक लेने हम अपन में नहीं कोई मेरे को उधर किराया देते सी जगह से जी, मैं हम चक लेना सारे खोखा उठा के ले जा, नहीं
ਹੁਣ ਤਾਂ ਹੀ ਚੱਕਣਾ ਹੀ ਚੱਕਣਾ ਤੁਸੀਂ।
ਹਾਂ, ਤੂੰ ਚੱਕ ਲੈ ਜੇ ਗਾਂਹ ਵਾਸਤੇ ਲਾਇਆ ਫਿਰ ਤਾਂ
बेचना बस। हाँ
ਸਾਨੂੰ ਜੇ ਪਤਾ ਲੱਗ ਗਿਆ, ਸੰਗਤ ਜੀ ਇਹ ਮੰਨ ਗਿਆ ਹੈਗਾ ਵੀ ਖੋਖਾ ਇੱਥੇ ਨਹੀਂ ਲੱਗਣ ਦੇਣਾ ਹੈਗਾ।
हाँ हाँ, मैं नहीं मैं नहीं चकना।
ਵਿੱਚ ਮੈਂ ਉਹਨਾਂ ਵੀਰਾਂ ਨੂੰ ਕਹਿਣਾ ਹੈਗਾ ਜਿਹੜੇ ਮੈਨੂੰ ਕਮੈਂਟ ਮਾਰਦੇ ਜਦੋਂ ਮੈਂ ਵਧੀਆ ਕੰਮ ਕਰ ਰਿਹਾ, ਜੇ ਕੰਮ ਕਰ ਰਹੇ ਨਹੀਂ ਦਿੰਦੇ ਸਾਨੂੰ, ਵਿੱਚ ਥੱਲੇ ਐਵੇਂ ਕਹਿਣਗੇ ਵਿਹਲੜ ਵਿਹਲੜ। ਉਹਨਾਂ ਨੂੰ ਵੀਰਾਂ ਨੂੰ ਕਹਿਣਾ ਤੁਸੀਂ ਵਿਹਲੇ ਬਹਿ ਕੇ ਕਮੈਂਟ ਮਾਰੀ ਜਾਓ, ਸਾਨੂੰ ਕੋਈ ਕੁੱਤੇ ਵਾਂਗੂ ਭੌਂਕੋ, ਸਾਨੂੰ ਕੋਈ ਟੈਨਸ਼ਨ ਨਹੀਂ। ਅਸੀਂ ਕੰਮ ਕਰਨਾ, ਸੇਵਾ ਕਰਨੀ ਲੱਗੇ ਹੋਏ ਆ, ਜਿਹੜਾ ਮਰਜ਼ੀ ਬੋਲੀ ਜਾਵੇ, ਸਾਨੂੰ ਕੋਈ ਟੈਨਸ਼ਨ ਨਹੀਂ। ਤੇ ਆਹ ਖੋਖਾ ਬੰਦ ਕਰਾ ਚੱਲੇ ਆ।
ਉਹ ਤਾਂ ਬਾਬਾ ਜੀ
ਅੱਜ ਤੋਂ ਬਾਅਦ ਜੇ ਖੋਖਾ ਲੱਗਿਆ ਤੇ ਇਹ ਜੁੱਤੀਆਂ ਉਹ ਫੇਰਾਂਗਾ, ਆਨਲਾਈਨ ਕੈਮਰੇ ਦਿਖਾਵਾਂਗਾ ਤੁਹਾਨੂੰ ਜੇ ਫੇਰ ਦੇ।
नहीं, हाँ हाँ
ਤੇ ਆਹ ਸਾਹਮਣੇ ਗੁਰੂ ਘਰ ਹੈ ਤੇ ਆਹ ਪ੍ਰਵਾਸੀ ਆ ਜਿਹਨੇ ਖੋਖੇ ਲਾਏ ਇੱਥੇ ਤੀਹ ਸਾਲ ਤੋਂ, ਇਹ ਕਹਿੰਦੇ ਦਸ ਸਾਲ ਤੋਂ ਤੀਹ ਸਾਲ ਤੋਂ ਲੱਗਿਆ। ਕਮੇਟੀ ਵੀ ਸਾਡੀ,
ਤੀਹ ਸਾਲ ਤੋਂ ਨਹੀਂ ਕੱਟੇ ਲੱਗਿਆ ਹੁਣੇ।
ਚਲੋ ਜੋ ਵੀ ਆ ਲੱਗਿਆ ਤਾਂ ਆਣਾ, ਇਹ ਨਹੀਂ ਸਾਨੂੰ ਪਤਾ ਵਾ।
चलो जो है वो तो हो गया जो।
ਤੇ ਅਗਲਾ ਖੋਖਾ ਆਪਾਂ ਤੁਹਾਨੂੰ ਦਿਖਾਉਣੇ ਆ ਜੋ ਸਕੂਲ ਦੇ ਸਾਹਮਣੇ ਹੈਗਾ। ਬਾਕੀ ਇੱਧਰ ਮਾਰੋ ਸ਼ਾਟ ਗੁਰੂ ਘਰ ਦੇ ਲਓ ਤੇ ਦਸਕਾਓ ਸੰਗਤ ਨੂੰ ਵੀ ਗੁਰੂ ਘਰ ਕਿੰਨੀ ਕੁ ਦੂਰ ਹੈਗਾ ਇੱਥੋਂ। ਆ ਬੀੜੀਆਂ ਸਿਗਰਟਾਂ ਹੈਗੀਆਂ ਨੇ।
ਚੱਕ ਲਾ ਉਹ ਸਾਹਮਣੇ ਦੁਕਾਨ ਆ।
ਕਿਹੜਾ ਦੁਕਾਨ ਹੈ ਸਾਹਮਣੇ? ਉਹ ਚ ਵੀ ਵੇਚਦੇ ਆ।
ਆ ਲੱਗਦੇ ਆ ਆਦੇ ਉਹ ਵੀ ਰੱਖਦੇ ਆ।
ਅੱਗੇ ਲੈ ਲਓ ਪੁੱਤ, ਅੱਗੇ ਭੱਜ ਕੇ
ਵੀਰੇ ਪ੍ਰਧਾਨ ਜੀ ਮਾੜਾ ਜਿਹਾ
ਪਿੱਛੇ ਪਿੱਛੇ ਰਹਿ ਓਏ ਕਾਕਾ, ਥੋੜੇ ਪਿੱਛੇ ਰਹਿ ਲੈਣ ਦਾ। ਅੱਜ ਸੰਗਤ ਜੀ ਅਸੀਂ ਜਾ ਰਹੇ ਹਾਂ ਜੋ ਕਿ ਖੋਖੇ ਅੱਜ ਬੰਦ ਕਰਵਾਉਣ ਜਾ ਰਹੇ ਹਾਂ। ਇੱਕ ਸਕੂਲ ਆ, ਇੱਕ ਤਾਂ ਹੁਣ ਗੁਰਦੁਆਰਾ ਸਾਹਿਬ ਦੇ ਕੋਲੇ ਤਾਂ ਕਰਤਾ, ਗੁਰਦੁਆਰਾ ਸਾਹਿਬ ਦੇ ਨਾਲ ਇੱਕ ਸਕੂਲ ਆ, ਉੱਥੇ ਨਿੱਕੇ ਨਿੱਕੇ ਬੱਚੇ ਉਹਨਾਂ ਕੋਲੋਂ ਸਿਗਰਟਾਂ ਲੈ ਕੇ, ਬੀੜੀਆਂ ਲੈ ਕੇ ਉਹ ਛਕ ਪੀਂਦੇ ਹੈਗੇ ਆ। ਤੇ ਉਹ ਵੀ ਅੱਜ ਸਾਨੂੰ ਪਤਾ ਲੱਗਾ, ਅਸੀਂ ਇੱਥੇ ਪਹੁੰਚ ਚੁੱਕੇ ਹਾਂ। ਤਾਜਪੁਰ ਪਿੰਡ ਹੈਗਾ ਆ, ਗੁਰੂ ਘਰ ਲੋਕੇਸ਼ਨ ਤੁਹਾਨੂੰ ਦੱਸੀ ਜਾਂਦੇ ਹੈਗੇ ਨਾਲ ਦੀ ਨਾਲ। ਅੱਗੇ ਚੱਲ ਕੇ ਦੇਖਦੇ ਆ, ਤੁਹਾਨੂੰ ਖੋਖੇ ਉਹ ਵੀ ਦਿਖਾਉਣੇ ਆ ਜਿੱਥੇ ਸਾਡੇ ਪੰਜਾਬ ਦੇ ਵਿੱਚ ਕਹਿੰਦੇ ਰੰਗਲਾ ਪੰਜਾਬ, ਰੰਗਲਾ ਪੰਜਾਬ ਨਹੀਂ, ਇਹ ਨਸ਼ੇ ਵਾਲਾ ਪੰਜਾਬ ਬਣ ਗਿਆ, ਬਣ ਚੁੱਕਿਆ ਹੈਗਾ। ਤੇ ਸਾਡੀ ਇਹੀ ਬੇਨਤੀ ਆ ਪ੍ਰਵਾਸੀਆਂ ਨੂੰ ਵੀ ਜਿੱਥੇ ਵੀ ਕੋਈ ਧਾਰਮਿਕ ਜਗ੍ਹਾ ਹੋਵੇ ਉੱਥੋਂ ਖੋਖੇ ਬੀੜੀਆਂ ਸਿਗਰਟਾਂ ਨਹੀਂ ਲੱਗਣੀਆਂ ਚਾਹੀਦੀਆਂ। ਜੇ ਲੱਗੀਆਂ ਤੇ ਜੇ ਅਸੀਂ ਫੜ ਲਿਆ ਸੀ ਉਹ ਛਿੱਤਰ ਪਰੇਡ ਕਰਾਂਗੇ ਜਿਹੜੇ ਯਾਦ ਕਰੋਗੇ। ਸਰਕਾਰੀ ਸਕੂਲ ਦੇ ਸਾਹਮਣੇ ਕਹਿੰਦੇ ਖੋਖਾ ਹੈਗਾ। ਕਿੱਥੇ बीड़ी सिगरेट बेटा बेचते हो?
रोटी खाने गए हैं।
जे अंदर से निकल जाए तुम्हारे फिर
आप देखते हो।
बीड़ियां सिगरेटा चेक करो, ਇਹਦੀਆਂ ਬੀੜੀਆਂ ਸਿਗਰਟਾਂ ਵੀ ਵੇਚਦੇ ਹੋ। ਬੁਲਾਓ ਆਪਣੇ ਪਾਪਾ ਕੋ।
बुला रही।
ਦੇਖੋ ਜੀ, ਛੋਟੇ ਛੋਟੇ ਬੱਚੇ ਵੀ ਇੱਥੇ ਪ੍ਰਵਾਸੀ ਲੋਕਾਂ ਨੇ ਦੁਕਾਨਾਂ ਖੋਲੀਆਂ ਹੋਈਆਂ ਨੇ ਤੇ ਇੱਥੇ ਬੀੜੀਆਂ ਸਿਗਰਟਾਂ ਵੇਚਣ ਦੇ ਹੈਗੇ ਆ।
ਵੀਰੇ ਛੇਤੀ ਆਈ, ਅੰਕਲ ਆਏ।
ਆਇਓ ਜੀ, ਦੇਖੋ ਚੈੱਕ ਕਰੋ। ਦੂਜਾ ਖੋਖਾ ਕਿਹੜਾ, ਇੱਧਰ ਵੀ ਚੈੱਕ ਕਰ ਲਓ।
ਉਹ ਕਹਿੰਦਾ ਅਸੀਂ ਵੇਚਦੇ ਨਹੀਂ।
ਇੱਕ ਉਹ ਤੇ ਇਹ ਦੋਨੇ ਵੇਚਦੇ ਆ। ਉਹ ਤਾਂ ਸਾਫ ਮੁੱਕਰ ਕੇ ਮੈਨੂੰ ਲੱਗਦਾ।
ਉਹ ਕਹਿੰਦਾ ਵੇਚਦੇ ਨਹੀਂ।
ਹਾਂਜੀ, ਕੋਈ ਗੱਲ ਨਹੀਂ।
ਇਹਨਾਂ ਚੈੱਕ ਕਰੋ।
ਕੋਈ ਗੱਲ ਨਹੀਂ, ਅਸੀਂ ਲੱਗੇ ਹੋਏ ਆ ਸਾਰੇ ਜਾਣੇ ਤੇ ਦਿਖਾਉਣੇ ਤੁਹਾਨੂੰ ਸਬਜ਼ੀਆਂ ਦੀ ਦੁਕਾਨਾਂ। ਸਾਹਮਣੇ ਸਕੂਲ ਆ, ਬੀੜੀਆਂ ਸਿਗਰਟਾਂ ਵੇਚਦੇ ਹੈਗੇ ਆ। ਚਲੋ, ਇਹਨਾਂ ਨੇ ਲੁਕੋ ਲਈਆਂ ਬੀੜੀਆਂ ਸਿਗਰਟਾਂ ਸੰਗਤ ਜੀ, ਤੇ ਸ਼ੋ- ਲੁਕੋਤੀਆਂ ਇਹਨਾਂ ਨੇ ਇਹਨਾਂ ਨੇ ਲੁਕੋਤੀਆਂ। ਜਦੋਂ ਪਿੱਛੇ ਖੋਖੇ ਦਾ ਹਮਲਾ ਹੰਗਾਮਾ ਹੋਇਆ ਤੇ ਇਹਨਾਂ ਨੇ ਬੀੜੀਆਂ ਸਿਗਰਟਾਂ ਲੁਕੋਤੀਆਂ ਹੈਗੀਆਂ। ਤੇ ਜੇ ਸਾਨੂੰ ਮਿਲ ਕੇ, ਕੋਈ ਗੱਲ ਨਹੀਂ, ਛਾਪਾ ਜ਼ਰੂਰ ਰੱਖਾਂਗੇ ਬੀੜੀਆਂ ਸਿਗਰਟਾਂ ਵਾਲਾ ਤੇ ਜ਼ਰੂਰ। ਆ ਦੇਖੋ, ਇੱਧਰ ਹੈਗੇ। ਹਾਂਜੀ, ਦੋ ਆ ਲਓ, ਅਰੇ ਫੜਿਆ ਗਿਆ ਜੀ।
हाँ, वही एक आध कहीं बाजी कहीं एक आध पर रह गया होगा।
ਆ ਦੇਖੋ, ਸਕੂਲ ਦੇ ਸਾਹਮਣੇ ਆ ਦੇਖੋ।
काट रहा हूँ, दो महीना हो गया नहीं बेचे हैं, बता रहा हूँ।
झूठ ना बोलो।
मैं सच्ची बोल रहा, दो महीना हो गया वो बंद है बाजी, एक आध कहीं डब्बे में रह गया, मैं झूठ नहीं बोल रही।
ਲੋਕ
अगर पता चल गया, हम फिर आएंगे यहाँ पे, फिर ना कहना।
ठीक है, ठीक है। वो काट रहा हूँ, दो महीना पर्ची को काट के दिया है।
झूठ ना बोल।
ਰੋਜ਼ ਆ ਦੇਖੋ, ਪ੍ਰਧਾਨ ਜੀ ਝੂਠ, ਗੁਰਦੁਆਰੇ ਦੇ ਪ੍ਰਧਾਨ ਜੀ ਹੈਗੇ ਆ।
मैं
ਇਹ ਇਹ ਭੈਣ ਜੀ ਕਹਿੰਦੀ ਆ ਵੀ ਰੋਜ਼ ਵੇਚਦੇ ਆ।
ਮੇਰੇ ਬੱਚੇ ਨੂੰ
मैं कह रही हूँ बाजी, दो महीना हो गया, मैं बता वो मैं सर झूठ नहीं बोलूंगा, मेरी बात सुनो।
ਉਹ ਦੇਖੋ, ਪ੍ਰਧਾਨ ਸਾਹਿਬ ਕਹਿ ਰਹੇ ਆ। ਉਹ ਦੇਖੋ, ਕਹਿ ਰਹੇ ਆ। ਗੁਰਦੁਆਰੇ ਦੇ ਪ੍ਰਧਾਨ ਝੂਠ ਬੋਲਣਗੇ? ਉਹ ਝੂਠ ਬੋਲ ਰਹੇ ਆ।
वो मैं उत्ते रेड़ी लगाने से तो रेड़ी नहीं लगाने दिया, ठीक है। तो आपका इधर दुकान ले लिया,
ਆ ਦੇਖੋ, ਆ ਨਿਕਲ ਆਈਆਂ ਸਿਗਰਟਾਂ। ਕਹਿੰਦੀ ਮੈਂ ਵੇਚਦਾ ਰਿਹਾ।
दुकान क्या वहीं से रखा,
ਦੇਖੋ ਤੁਸੀਂ, ਇਹ ਸਾਡੇ ਰੌਲਾ ਪੈਣ ਤੋਂ ਪਹਿਲਾਂ ਤੂੰ ਗਾਇਬ ਕੀਤੀ ਹੈ, ਬੰਦ ਕਰਾ ਕੇ।
मुझे नहीं पता है रोड़ा कहाँ पाया नहीं पाया नहीं पता।
ਵੇਚਦੀ ਤਾਂ ਹੈ ਨਾ, ਤੇਰੇ ਕੋਲੋਂ ਨਿਕਲੀਆਂ।
मैं कह रही हूँ दो महीना पीछे सी और अब बंद कर दिया है।
ਵੇਚਦੀ ਤਾਂ ਤੈਨੂੰ ਸਾਹਮਣੇ ਸਕੂਲ ਨਜ਼ਰ ਨਹੀਂ ਆ ਰਿਹਾ?
हाँ, मैं कहता हूँ दो महीना पहले नहीं पता सी सर, मैंने
ਸਕੂਲ ਸਾਹਮਣੇ ਨਜ਼ਰ ਨਹੀਂ ਆ ਰਿਹਾ? क्यों नहीं पता? ये ब- विद्या पढ़ाते हो, आप भी पढ़ी लिखी हो, विद्या पढ़ाते विद- ते विद्या के सामने भी तुम बेचोगे तो सामने निके निके बच्चे आते हैं।
नहीं पढ़ी लिखी हूँ, ओ पता नहीं थी ना, अरे मैंने वहाँ रेड़ी लगाता थे,
स्कूल नहीं दिखा तुम्हें?
ओ बच्चे का नहीं पता था सर, मैं दो महीने पर्ची काट के ले गया, उसी दिन से बंद, नहीं बेचेंगे कह दिया ना, नहीं बेचेंगे। नहीं
अच्छा,
हाथ जोड़ते हैं, मैं उनसे क्या गल करूंगा, उनसे मैं गल क्या करूंगा,
ਬਾਹਰ ਕੱਢੇ ਇਹਨੂੰ, ਇਧਰ ਬਾਹਰ ਆਣ ਕੇ ਬੋਲ, ਬਾਹਰ ਆ ਕੇ ਬੋਲ।
बाहर है, अंदर बाहर।
मैं उनसे क्या गल करूंगा। वो गालियां मैं काट रही हूँ, दो महीना पीछे था, वो नहीं पता
ਦੱਸੋ ਵੀ ਮੈਂ ਵੇਚਦੀ ਸੀ। क्यों बेचते थे? तुम लोगों को शर्म नहीं आती? पंजाब में रह के पंजाब में गंद डाल रहे हो। जिस देश का खाते हो उसी देश में थाली में खड़ा करते हो तुम लोग।
क्यों नहीं नहीं गंद पाएंगे, क्यों गंद पाएंगे?
गंद तो गंद पा रहे हैं सामने सामने।
चलो गलतियां हो गया, आप गलती मानने के लिए तैयार होना, गलतियां हो गया, आगे आप देखोगे फिर कुछ बोलो, ठीक है। आप गलती है, गलतियां मानने के लिए तैयार। जो है देखो कितना गंदा पड़ा हुआ, जो रखा हुआ वही रखा हुआ।
आ देखो,
काट रहा हूँ, दो महीना पीछे सीगा, मैं तो मानने के लिए तैयार हूँ कि दो महीना पीछे सी, जब हाँ जब से वो काट के गया ना पर्चियां, तब से आपका बेचना बंद कर दिया।
ਆਹ ਡੱਬੇ ਨਿਕਲੇ।
मैं तो मानने के लिए तैयार हूँ कि दो महीना हाँ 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 बेच दी से
ਮੰਨ ਲਈ, ਮੰਨ ਗਈ ਜੀ ਇਹ, ਕਹਿੰਦੀ ਮੈਂ ਵੇਚਦੀ ਸੀ ਸਿਗਰਟਾਂ ਬੀੜੀਆਂ, ਪਰ ਹੁਣ ਜੇ ਇਹਨੇ ਨਾ ਨਾ ਹਟੀ ਤੇ ਇਹ ਤਾਂ ਸਖਤ ਕਾਨੂੰਨੀ ਕਰਾ ਕਾਰਵਾਈ ਕਰਾਂਗੇ ਅਸੀਂ।
वो पर्ची काट के वो दिया थी ना, तब से आपका बंद कर दिए। वो कहीं कहीं ओ बाबा जी, अब नहीं बेचेंगे, गलतियां मैं मानने के लिए तैयार।
ਉਹ ਲੈ ਗਈ ਚੱਕ ਕੇ, ਲੈ ਗਈ ਚੱਕ ਕੇ ਬਾਬਾ ਜੀ, ਲੈ ਗਈ ਚੱਕ ਕੇ।
हाँ बेची मैं कहने थी, मैं कहने।
ਮੰਨਦੀ ਆ, ਵੇਚਦੀ ਆ ਵੀ ਇਹ ਲੋਕ ਪੰਜਾਬ ਦੇ ਵਿੱਚ ਆਣ ਕੇ ਪੰਜਾਬ ਦੀ ਥਾਲੀ ਦੇ ਵਿੱਚ ਖਾਂਦੇ ਆ, ਉਸੇ ਦੇ ਵਿੱਚ ਇਹ ਸੁਰਾਖ ਕਰਦੇ ਆ। ਇਹ ਪ੍ਰਵਾਸੀ ਲੋਕਾਂ ਦਾ ਹਾਲ ਹੈ। ਮੈਂ ਇਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਬੰਦੇ ਬਣ ਜਾਓ। ਅਸੀਂ ਨਹੀਂ ਹਟਣਾ ਹੈਗਾ। ਅਸੀਂ ਤਾਂ ਜਿੱਥੇ ਵੀ ਕੋਈ ਘਟਨਾ ਹੁੰਦੀ ਹੋ, ਕੋਈ ਨਸ਼ਾ ਵਿਕਦਾ, ਅਸੀਂ ਜਾ ਕੇ ਛਾਪਾ ਮਾਰਨਾ ਤੇ ਬੰਦ ਕਰਾਉਣਾ। ਤੇ ਸਾਡੀ ਜਥੇਬੰਦੀ ਮੁੱਖ ਜਥੇਦਾਰ ਕੁਲਵਿੰਦਰ ਸਿੰਘ, ਰਾਜਾ ਰਾਜ ਸਿੰਘ ਤੇ ਤਰਨਾ ਦਲ ਤੋਂ, ਤੇ ਅਸੀਂ ਸਾਰੇ ਉੱਥੋਂ ਸਾਡੇ ਜਥੇਬੰਦੀ ਦਾ ਆਰਡਰ ਹੈ ਵੀ ਇਹ ਚੀਜ਼ਾਂ ਅਸੀਂ ਬੰਦ ਕਰਵਾਉਣੀਆਂ ਤੇ ਕਰਵਾ ਕੇ ਹਟਾਂਗੇ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੱਗ ਜਾਵੇ, ਨਿਹਾਲ ਹੋ ਜਾਵੇ, ਸਹੀ ਸਿੰਘਾਂ ਦੇ ਮਨ ਨੂੰ ਭਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਇਓ, ਝੂਠ ਨਹੀਂ ਬੋਲਣਾ।
ਹੈਂਡੀਕੈਪ।
ਤੁਹਾਡੇ ਕੋਲੇ ਤਾਂ ਇੱਧਰ ਇੱਧਰ ਆ ਕੇ ਖੜੋ ਯਾਰ, ਇੱਧਰ ਆਓ ਪ੍ਰਧਾਨ ਜੀ, ਆਓ।
ਇਧਰ ਆਓ ਪਿੱਛੇ ਬਾਬਾ ਜੀ।
ਕੀ ਗੱਲ ਹੈ? ਬਾਜੇ ਸੱਚ ਬੋਲੇਗਾ ਤਾਂ।
पहले जो है हम बेचते थे, अब नहीं अब नहीं बेचते।
बेचता था ना? बेचता था ना? मैंने इतना बता, बेचता था।
ਕੱਲ ਵੇਖਿਆ ਵੀ ਨਹੀਂ, ਕੱਲ ਬੀੜੀਆਂ ਮੰਡ ਲੈ ਕੇ ਨਹੀਂ ਮੰਡਾ ਟੁੱਟੋ। ਉਹ ਝੂਠ ਬੋਲੀ ਜਾਂਦਾ, ਉਹ ਜਾਣ ਰਿਹਾ ਤੂੰ ਪਹਿਲਾਂ
आ देखो,
कभी कदार लगता हूँ,
ਰੱਖਿਆ, ਤੂੰ ਜਾਣ ਰਿਹਾ।
बेचता था ना?
कभी कदार लग देता हूँ,
नहीं, बेचता था ना?
कभी कदार ले आता
हाँ, ਵੇਚਦਾ ਹੀ ਸਿਰ ਮਾਰੀ ਜਾਂਦਾ। ਆਪਣੇ ਮੂੰਹੋਂ ਕਹਿ ਵੀ ਵੇਚਦਾ ਸੀਗਾ।
डब्बा एक डब्बा लेके भी
ਕੱਢਵਾ ਨਹੀਂ, ਵੇਚਤਾ ਥਾ ਤਾਂ ਨਹੀਂ। ਲੈ ਕੱਢ ਕੇ ਲੈ, ਲੈ ਕੱਢ ਕੇ ਬਾਹਰ ਲੈ। ਕੁਛ ਨਹੀਂ ਕਹਿਣਾ। ਆਇਓ ਆਇਓ, ਨਿਕਲੋ ਬਾਹਰ। ਆਇਓ ਆਇਓ, ਆ ਵੇਖੋ, ਮਾਰੋ ਕੈਮਰੇ ਨੇ ਤੇ। ਆ ਵੇਖੋ, ਕਹਿੰਦਾ ਵੇਚਦੇ ਨੇ ਝੂਠ। ਆ ਤੇਰੇ ਸਾਹਮਣੇ ਨਿਕਲੀਆਂ ਨੇ। ਇੱਕ ਲੱਖ ਡੱਬੀ ਕਿਉਂ ਕਿਉਂ ਵੇਚਦੇ ਹੋ ਤੁਸੀਂ? ਇਹਨਾਂ ਨੂੰ ਲਿਆ ਕੇ ਅੱਗ ਲਾਓ ਬਾਹਰ।
ਹਾਂਜੀ ਮੰਮੀ।
ਕੱਢੋ ਕੱਢੋ ਬਾਹਰ ਇਹਨਾਂ ਨੂੰ। ਇਹ ਵੇਚਦਾ ਸਰਾਖ ਕਰਨਾ। ਕਿੱਦਾਂ ਦੇ ਬੰਦੇ ਆ ਜੀ ਇਹ?
ਹਾਂਜੀ ਬਾਬਾ ਜੀ, ਕੀ ਹੈ ਮਾਮਲਾ ਪੂਰਾ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕੁਲਦੀਪ ਸਿੰਘ, ਮੁੱਖ ਜਥੇਦਾਰ ਜ਼ਿਲ੍ਹੇ ਦਾ, ਤੇ ਨਿਰਮਲ ਅਕਾਲ ਬੁੰਗਾ ਗੁਰਦੁਆਰਾ ਸਾਹਿਬ ਤੋਂ ਅਸੀਂ ਪਹੁੰਚੇ ਇੱਥੇ। ਅੱਜ ਸਾਨੂੰ ਇੱਥੇ ਨਾ ਕਿੰਨੇ ਦਿਨ ਤੋਂ ਸਾਨੂੰ ਖਬਰਾਂ ਆ ਰਹੀਆਂ ਸੀ, ਸਾਡੇ ਪ੍ਰਧਾਨ ਸਾਹਿਬ ਜੀ ਆ ਗੁਰਦੁਆਰਾ ਸਾਹਿਬ ਦੇ, ਤੇ ਸਕੂਲ ਦੇ ਵਿੱਚੋਂ ਵੀ ਸਾਨੂੰ ਖਬਰ ਮਿਲੀ ਸੀਗੀ ਵੀ ਇੱਕ ਕੁਝ ਪ੍ਰਵਾਸੀ ਲੋਕ ਸਿਗਰਟਾਂ ਬੀੜੀਆਂ ਵੇਚਦੇ ਨੇ। ਜੇ ਆਈ ਆਣ ਕੇ ਦੇਖਿਆ ਵੀ ਵਾਕਈ ਬੀੜੀਆਂ ਸਿਗਰਟਾਂ ਦੇ ਖੋਖੇ ਨਿਕਲੇ ਇੱਥੋਂ।
ਅੱਛਾ ਜੀ।
ਬੀੜੀਆਂ ਸਿਗਰਟਾਂ ਵੇਚਦੇ ਆ, ਵਿਕਾਉਂਦੇ ਵੀ ਕਿੰਨਾ ਕੋਲੋਂ? ਨਿੱਕੀਆਂ ਨਿੱਕੀਆਂ ਕੁੜੀਆਂ ਧੀਆਂ ਭੈਣਾਂ ਨੇ, ਉਹਨਾਂ ਕੋਲੋਂ ਵਿਕਾਉਂਦੇ ਨੇ। ਇਹ ਕੀ ਗੱਲ ਵੀ ਸਾਡੇ ਪੰਜਾਬ ਨੂੰ ਡੋਬਣਾ ਚਾਹੁੰਦੇ ਆ? ਆਪਣੀਆਂ ਧੀਆਂ ਭੈਣਾਂ ਕੋਲੋਂ ਪ੍ਰਵਾਸੀ ਲੋਕ ਨਿੱਕੀਆਂ ਨਿੱਕੀਆਂ ਬੱਚੀਆਂ ਕੋਲੋਂ ਕਿਉਂ ਬੀੜੀਆਂ ਸਿਗਰਟਾਂ ਵਿਕਾਉਂਦੇ ਆ, ਕਿਉਂ ਨਸ਼ਾ ਵਿਕਾਉਂਦੇ ਹੈਗੇ? ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਜੇ ਤੁਸੀਂ ਬਿਹਾਰ ਦੇ ਵਿੱਚੋਂ ਆ ਗਏ ਹੋ, ਪੰਜਾਬ ਦੇ ਵਿੱਚ ਆਣ ਕੇ ਰੋਟੀ ਥਾਲੀ ਦੇ ਵਿੱਚ ਬਹਿ ਕੇ ਰੋਟੀ ਖਾਂਦੇ ਹੋ, ਪੰਜਾਬ ਦੀ ਥਾਲੀ ਦੇ ਵਿੱਚ ਤੁਸੀਂ ਸੁਰਾਖ ਕਰਦੇ ਪਏ ਹੋ?
ਸੁਰਾਖ ਹੀ ਕਰਦੇ ਪਏ ਆ ਇਹ ਆਪਣੇ ਪੰਜਾਬ ਦੇ ਵਿੱਚ। ਸਾਡੇ ਬੱਚਿਆਂ ਨੂੰ ਨਿੱਕੇ ਨਿੱਕੇ ਨਾਲ ਸਕੂਲ, ਪਹਿਲਾਂ ਸਕੂਲ ਜਾਣਗੇ। ਇਹ ਤਾਂ ਸਾਨੂੰ ਇਹ ਵੀ ਪਤਾ ਲੱਗਿਆ ਵੀ ਇਹ ਤੋਂ ਸਿਗਰਟਾਂ ਲੈ ਕੇ ਪਿੱਛੇ ਜਾ ਕੇ ਖੇਤਾਂ ਦੇ ਵਿੱਚ ਜਾ ਕੇ ਸਿਗਰਟਾਂ ਪੀਂਦੇ ਆ।
ਹੂੰ
ਉਹ ਸਾਨੂੰ ਵੀਡੀਓ ਇਹ ਪਹੁੰਚਣੀ ਨਹੀਂ ਸੀ, ਸਾਡੇ ਪਹਿਲੇ ਆ ਕੇ ਵੀਡੀਓ ਪਹੁੰਚਣ ਵਾਲੀ ਸੀ। ਕਹਿੰਦੇ ਬਾਬਾ ਜੀ ਤੁਹਾਨੂੰ ਵੀਡੀਓ ਬਣਾ ਕੇ ਭੇਜਣੀ ਸੀਗੀ, ਪਰ ਸਾਡੇ ਕੋਲ ਇਹ ਪਹੁੰਚੀ ਨਹੀਂ ਹੈਗੀ। ਤੇ ਮੈਂ ਇਹ ਕਹਿਣਾ ਚਾਹੁੰਦਾ ਇਹਨਾਂ ਨੂੰ ਵੀ ਜਿੰਨੇ ਵੀ ਪ੍ਰਵਾਸੀ ਲੋਕ ਆ, ਮੇਰੇ ਵੀਰ ਆ, ਨਸ਼ਾ ਕੋਈ ਵੀ ਸਕੂਲ ਹੋਵੇ, ਕੋਈ ਮੰਦਿਰ ਹੋਵੇ, ਕੋਈ ਮਸਜਿਦ ਹੋਵੇ, ਏਦਾਂ ਦੀ ਚੀਜ਼ ਨਹੀਂ ਵਿਕਣੀ ਚਾਹੀਦੀ ਹੈਗੀ ਜੀ। ਬਾਕੀ ਹਾਂਜੀ
ਬਾਬਾ ਜੀ, ਤੀਹ ਸਾਲ ਤੋਂ ਇਹ ਕੰਮ ਹੋ ਰਿਹਾ, ਤੁਹਾਨੂੰ ਹੁਣ ਜਾਗ ਆਈ ਆ?
ਬਾਬਾ ਜੀ, ਬੇਟਾ ਜੀ, ਜੇ ਮੈਨੂੰ ਪਤਾ ਲੱਗੂਗਾ, ਜੇ ਤੁਸੀਂ ਮੈਨੂੰ ਬੋਲੋਗੇ, ਤੁਹਾਡੀ ਜੀਭ ਦੇ ਵਿੱਚ, ਪੁੱਤਰ ਮੇਰੀ ਗੱਲ ਸੁਣ, ਤੁਸੀਂ ਜੀਭ ਦੇ ਵਿੱਚ ਜੇ ਬੋਲੋਗੇ ਤਾਂ ਹੀ ਮੇਰੇ ਕੋਲ ਆਵਾਜ਼ ਪਹੁੰਚੂਗੀ। ਜੇ ਪ੍ਰਧਾਨਾਂ ਨੇ ਮੈਨੂੰ ਦੱਸਿਆ ਤੇ ਤਾਂ ਹੀ ਪਤਾ ਲੱਗਿਆ, ਤਾਂ ਹੀ ਮੈਂ ਆਇਆ।
ਪ੍ਰਧਾਨਾਂ ਨੂੰ ਵੀ ਕੀ ਲੱਗਦਾ ਕਿ ਤੀਹ ਸਾਲ ਬਾਅਦ ਜਾਗ ਆ ਰਹੀ ਹੈ ਹੁਣ?
ਇਹ ਤਾਂ ਦੇਖੋ ਜੀ, ਹੁਣ ਉਹਨਾਂ ਨੂੰ ਪੁੱਛੋ।
ਗਲਤੀ ਕਿਹਦੀ ਮੰਨ ਰਹੇ ਹੋ ਇੱਥੇ?
ਮੈਂ ਗਲਤੀ ਪ੍ਰਧਾਨਾਂ ਦੀ ਮੰਨਦਾ ਤੇ ਕੁਛ ਪ੍ਰਵਾਸੀ ਲੋਕਾਂ ਦੀ ਮੰਨਦਾ।
ਅੱਛਾ ਜੀ, ਅੱਛਾ, ਬੋਲੋ ਬੋਲੋ।
ਮੈਂ ਕੁਛ ਪ੍ਰਧਾਨਾਂ ਦੀ ਗਲਤੀ ਮੰਨਦਾ, ਕੁਛ ਉਹ ਜਿਹੜੇ ਸਰਦਾਰ ਲੋਕ ਆ ਜਿਨ੍ਹਾਂ ਨੇ ਜਗ੍ਹਾ ਦਿੱਤੀ ਆ, ਉਹ ਸਭ ਤੋਂ ਗੰਦੇ ਲੋਕ ਆ। ਕੀੜੇ, ਗੰਦੇ ਕੀੜੇ ਕਹੂੰਗਾ ਮੈਨੂੰ, ਬੰਦੇ ਨਹੀਂ ਕਹੂੰਗਾ, ਸਰਦਾਰ ਨਹੀਂ ਕਹੂੰਗਾ। ਉਹ ਭੇਡਾਂ ਨੇ ਸਾਡੇ ਵਿੱਚ ਵੜੀਆਂ ਹੋਈਆਂ। ਇਹ ਅਸਲੀ ਭੇਡੀਆਂ ਨੇ ਜਿਹੜੀਆਂ ਸਾਡੀਆਂ ਧਰਤੀ ਦੇ ਉੱਤੇ ਬੀੜੀਆਂ ਸਿਗਰਟਾਂ ਵਿਕਾ ਰਹੇ ਗੁਰੂ ਘਰਾਂ ਦੇ ਸਾਹਮਣੇ।
ਬਾਬਾ ਜੀ, ਮੇਰੀ ਗੱਲ ਧਿਆਨ ਨਾਲ ਸੁਣੋ। ਆਮ ਆਦਮੀ ਪਾਰਟੀ ਸਰਕਾਰ ਹੈਗੀ ਆ, ਨਸ਼ਾ ਮੁਕਤ ਖਤਮ, ਨਸ਼ਾ ਖਤਮ ਕਰਾਂਗੇ। ਇਹ ਤਾਂ ਨਸ਼ਾ ਦਿਨੋਂ ਦਿਨ ਵਧੀ ਜਾ ਰਿਹਾ ਵਾ।
ਉਹ ਉਹ ਤਾਂ ਮਹਾਰਾਜ ਕਰਦੇ ਹੀ ਪਏ ਆ, ਸਰਕਾਰ ਕਿੱਥੋਂ ਕਰ ਦੂਗੀ? ਉਹ ਝੂਠੀਆਂ ਸਹੁੰਆਂ ਖਾ ਕੇ, ਸਹੁੰਆਂ ਖਾ ਲਈਆਂ ਗੁਟਕੇ ਲੈ ਲੈ ਕੇ, ਹਜੇ ਤੱਕ ਚਿੱਟਾ ਨਹੀਂ ਬੰਦ ਹੋਇਆ ਸਾਡਾ, ਤੇ ਬੀੜੀਆਂ ਸਿਗਰਟਾਂ ਕਿੱਥੋਂ ਬੰਦ ਕਰਾਵਾਂਗੇ?
ਹਾਂ, ਬੀੜੀਆਂ ਸਿਗਰਟਾਂ ਚੱਲਦੀਆਂ ਪਈਆਂ, ਸਰੇਆਮ ਚੱਲਦੀਆਂ, ਤੀਹ ਸਾਲ ਤੋਂ ਚੱਲਦੀਆਂ, ਦੋ ਮਹੀਨਿਆਂ ਤੋਂ ਚੱਲਦੀਆਂ ਪਈਆਂ। ਜਿਹੜੀ ਆਉਣ ਦੀ ਜਿਹੜੀ ਪੀੜ੍ਹੀ ਆ, ਉਹ ਬੱਚਿਆਂ ਨੂੰ ਕੀ ਆਪਾਂ ਦੱਸਾਂਗੇ?
ਉਹੀ ਤਾਂ ਮੈਂ ਕਹਿਣਾ ਚਾਹੁੰਦਾ, ਜੇ ਸਾਨੂੰ ਪਤਾ ਲੱਗਿਆ, ਅਸੀਂ ਆਏ ਆ, ਸਾਨੂੰ ਦੁੱਖ ਆ ਵੀ ਸਾਡੇ ਬੱਚਿਆਂ ਦੀ ਜ਼ਿੰਦਗੀ ਬਰਬਾਦ ਹੋ ਰਹੀ ਆ, ਅਸੀਂ ਤਾਂ ਹੀ ਮੁੱਦਾ ਚੁੱਕਿਆ। ਨਹੀਂ ਸਾਨੂੰ ਕੀ ਲੋੜ ਸੀ ਮੁੱਦਾ ਚੁੱਕਣ ਦਾ ਪੱਤਰਕਾਰ ਜੀ?
ਹੂੰ
ਤੇ ਸਾਨੂੰ ਪਤਾ ਲੱਗਿਆ ਅੱਜ ਜੇ ਸੈਂਟ ਛਿੜਕਿਆ ਅੱਜ ਤੇ ਤਾਂ ਹੀ ਖੁਸ਼ਬੂ ਖਿਲ ਰਹੀ ਆ, ਤੇ ਜੇ ਸੈਂਟ ਨਹੀਂ ਖਿਲਰੇ ਤੇ ਕਿੱਥੋਂ ਖੁਸ਼ਬੂ ਆਉਣੀ ਸੀਗੀ?
ਹਾਂ ਹਾਂ
ਮੈਨੂੰ ਇਹ ਦੱਸੋ।
ਹਾਂ
ਪੰਜਾਬ
ਦੇ ਸਕੂਲ ਬਿਲਕੁਲ ਸਾਹਮਣੇ ਆ ਤੇ ਸਕੂਲ ਦੇ ਪ੍ਰਿੰਸੀਪਲ ਟੀਚਰ ਨੂੰ ਵੀ ਇਹ ਜ- ਆਵਾਜ਼ ਚੁੱਕਣੀ ਚਾਹੀਦੀ ਹੈ ਕਿਉਂਕਿ ਉਹਨਾਂ ਦੇ
ਉਹ ਮੈਨੂੰ ਲੱਗਦਾ ਉਹਨਾਂ ਦੇ ਸਕੂਲ ਦੇ ਪੈਸੇ ਘੱਟ ਵਗਦੇ ਨੇ, ਅੱਜ ਛੁੱਟੀ ਹੈ ਨਾ ਤਾਂ ਕਰਕੇ, ਐਤਵਾਰ ਕਰਕੇ। ਤੇ ਨਾ ਜੇ ਨਾ ਆਉਂਦੇ ਪਹਿਲਾਂ ਆਉਂਦੇ, ਫਿਰ ਅਸੀਂ ਉਹਨਾਂ ਨੂੰ ਵੀ ਪੁੱਛਦੇ ਵੀ ਕੀ ਗੱਲ ਆ। ਮੈਨੂੰ ਲੱਗਦਾ ਉਹ ਵੀ ਵਿਕੇ ਹੋਏ ਆ, ਨਾਲ ਹਿੱਸਾ ਜਾਂਦਾ ਉਹਨਾਂ ਦਾ, ਚਾਹ ਪੱਤੀ ਹੈਗੀ ਵਿੱਚ, ਚਾਹ ਚੂ ਜਾਂਦੀ ਹੈਗੀ ਆ, ਤਾਂ ਕਰਕੇ ਇਹਨਾਂ ਨੂੰ ਰੋਕ ਨਹੀਂ ਸਕੇ।
ਸਾਡੇ ਜਾਂ ਇਹ ਜਾਂ ਸਭ ਕੋ ਹੁੰਦਾ ਜੀ।
ਪੰਜਾਬ ਤੇ ਨਸ਼ਾ ਨਾਮ ਦਾ ਕਲੰਕ ਹੈ, ਕੀ ਲੱਗਦਾ ਕਿ ਇਹ ਬਣਾ ਰਹੇ ਨੇ ਸਾਰੇ ਮਿਲ ਕੇ?
ਬਣਾ ਹੀ ਰਹੇ ਜੀ, ਹੁਣ ਵੇਚਦੇ ਤਾਂ ਆਪਾਂ ਇਹਨਾਂ ਕੋਲੇ ਨਿਕਲਿਆ ਤਾਂ ਇਹਨਾਂ ਨੂੰ ਕਵਾਂਗੇ। ਜੇ ਪੰਜਾਬੀ ਵੇਚੂਗਾ ਅਸੀਂ ਪੰਜਾਬੀ ਨੂੰ ਕਵਾਂਗੇ, ਜੇ ਪ੍ਰਵਾਸੀ ਅੱਜ ਵੇਚ ਰਿਹਾ ਹੈਗਾ ਤੇ ਪ੍ਰਵਾਸੀ ਨੂੰ ਕਵਾਂਗੇ। ਉਹਨਾਂ ਕੋਲੇ ਬੀੜੀਆਂ ਸਿਗਰਟਾਂ ਨਿਕਲੀਆਂ ਨੇ। ਸਾਹਮਣੇ ਤੁਹਾਡੇ ਸਾਹਮਣੇ ਸਕੂਲ ਆ, ਸਾਹਮਣੇ ਗੁਰਦੁਆਰਾ ਸਾਹਿਬ ਆ, ਇਹ ਸੋਭਾ ਚੀਜ਼ਾਂ ਦਿੰਦੀਆਂ ਜਾਂ ਨਹੀਂ ਦਿੰਦੀਆਂ, ਮੈਨੂੰ ਇਹ ਦੱਸਿਆ ਜਾਵੇ। ਸੰਗਤਾਂ ਨੂੰ ਵੀ ਬੇਨਤੀ ਹੈ।
ਹਾਂਜੀ ਸਰ।
ਹਾਂਜੀ ਹਾਂਜੀ ਪ੍ਰਧਾਨ ਜੀ।
ਇਹ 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 ਪਹਿਲਾਂ ਸਾਲ ਗੱਲ ਇਹ ਇੱਥੇ ਹੈਗਾ ਮੋਟਾ ਵਾਲਾ।
ਬਤਰਾ ਜੀ ਆਓ ਮੂਹਰੇ ਮਾੜਾ ਜਿਹਾ, ਆਓ ਆਓ ਮੂਹਰੇ ਬੋਲੋ।
ਅੱਛਾ
ਪਹਿਲਾਂ ਪ੍ਰਧਾਨ ਸੀਗਾ ਮੋਟਾ ਵਾਲੇ, ਅਸੀਂ ਪ੍ਰਧਾਨ ਸੀਗੇ, ਅਸੀਂ ਗੁਰਦੁਆਰੇ ਦੀ ਸੇਵਾ ਕਰਨੀ ਆ, ਅਸੀਂ ਗੰਦ ਨਹੀਂ ਪੈਣ ਦੇਣਾ ਗੁਰਦੁਆਰੇ।
ਅੱਛਾ ਜੀ ਜੀ ਪ੍ਰਧਾਨ ਜੀ, ਉਹ ਗੁਰਦੁਆਰੇ ਸਾਹਮਣੇ ਇੱਕ ਬੰਦਾ ਤੀਹ ਸਾਲ ਤੋਂ ਬੀੜੀਆਂ ਸਿਗਰਟਾਂ ਵੇਚਦੇ ਆ ਰਿਹਾ, ਉਹ ਕਹਿੰਦੇ ਪ੍ਰਧਾਨ ਜੀ ਨੂੰ ਪਤਾ ਵਾ।
ਉਹ ਫਲਾਣਿਆਂ ਨੂੰ ਪਤਾ ਜੇ ਮੈਨੂੰ ਹੁਣ ਪਤਾ ਲੱਗਾ, ਮੈਂ ਤਾਂ ਹੀ ਮੁੱਦਾ ਚੱਕਿਆ।
ਤੁਸੀਂ ਤੁਸੀਂ ਇੱਥੇ ਕਿੰਨੀ ਦੇਰ ਤੋਂ ਹੈਗੇ ਹੋ?
ਮੈਂ ਇਹਨੇ ਸਾਲ ਤੋਂ ਲੋਹੜੀ ਤੋਂ ਆ ਨਾ ਐ ਸਾਲ ਆਹੀ ਸਾਲ ਆ ਨੌ ਨੌ ਮਹੀਨੇ ਹੋ ਮੈਂ ਕਿਹਾ ਇਹ ਲੌਸਮੈਂਟ ਕਰਦੇ ਆ ਜਾਂ ਗਰੀਬ ਦੀ ਕੋਈ ਨਹੀਂ ਸੁਣਦਾ, ਤਕੜੇ ਆ ਬੰਦੇ।
ਪਿਛਲੇ ਸਾਲ ਤੋਂ ਹੈਗੇ। ਤੁਹਾਨੂੰ ਇਸ ਸਾਲ ਤੋਂ ਹੈ ਪਤਾ ਹੈਗਾ ਤੁਹਾਨੂੰ? ਤੁਹਾਨੂੰ ਮਾੜੀ ਤੁਹਾਨੂੰ ਨੌਲੇਜ ਨਹੀਂ ਆਈ ਕੀ ਹੈ?
ਯਾਨੀ ਕਿ ਤਕੜੇ ਬੰਦੇ ਦੀ ਹੈ ਸੁਣੀ ਜਾਂਦੀ ਹੈ ਯਾਨੀ ਕਿ
ਇਹਨਾਂ ਦੀ ਦੁਕਾਨ ਇਹਨਾਂ ਦੀ ਦੁਕਾਨਾਂ 'ਚ ਬੈਠੇ ਤਕੜੇ ਬੰਦੇ ਆ, ਉਹ ਕਹਿੰਦੇ ਅਸੀਂ ਕੀ ਸਮਝਦੇ ਕਿਸੇ ਨੂੰ।
ਹੂੰ ਅੱਜ ਜਥੇਬੰਦੀ ਪੂਰੀ ਤਿਆਰ ਹੋ ਕੇ ਇੱਥੇ ਆ ਕੇ ਸਾਰਾ ਇਹਨਾਂ ਨੇ ਇਹ ਬੰਦ ਕਰਾਇਆ ਹੈਗਾ ਵਾ।
ਆਹ ਗੱਲ ਹੋਈ। ਧੰਨਵਾਦ ਇਹਨਾਂ ਦਾ।
ਹੁਣ ਹੁਣ ਅੱਗੇ ਤੋਂ ਹੈ ਜਾਣੀ ਕੀ ਅਲਾ- ਅਹ ਹੈਗਾ ਮੈਟਰ ਕੀ ਆ, ਕੀ ਇਹ ਕੰਮ ਕਰਨਗੇ ਕਿ ਨਹੀਂ ਕਰਨਗੇ?
ਜੇ ਕਰਨਗੇ ਉਹ ਕੁੱਟ ਵੀ ਖਾਣਗੇ। ਹੁਣ ਨਿਗਰਾਨੀ ਰੱਖਾਂਗੇ ਪੂਰੀ, ਠੀਕ ਆ ਨੀ?
ਹੂੰ ਹੂੰ
ਹਾਲੇ ਕੱਲ ਬੰਦਾ ਇੱਥੇ ਬੀੜੀਆਂ ਲੈ ਕੇ ਆ ਮੁੱਕਰ ਕੇ ਦੇਖ ਲਓ।
ਹੂੰ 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 ਹੂੰ
ਹੁਣ ਅੰਦਰ ਨਿਕਲੇ ਨਹੀਂ ਬੀੜੀਆਂ ਪੂਰੀਆਂ ਨਿਕਲੀਆਂ। ਤਕੜਿਆਂ ਦੀ ਦੁਕਾਨਾਂ ਨੇ, ਅਸੀਂ ਗਰੀਬ ਬੰਦੇ ਆ, ਸਮਝ ਗਿਆ?
ਜੀ।
ਮੈਂ ਐਤਕੀ ਪ੍ਰਧਾਨ ਬਣਿਆ, ਐਤਕੀ ਮਾਲਕ ਨੇ ਕਿਰਪਾ ਕੀਤੀ ਆ।
ਕਰਤੀ ਕਿਰਪਾ ਹੁਣ।
ਹਾਂਜੀ, ਕਿਰਪਾ ਹੋ।
ਜੀ ਸਰ, ਲੀਗਲੀ ਕਿਵੇਂ ਦੇਖ ਰਹੇ ਹੋ ਕਿ ਇਸ ਤਰ੍ਹਾਂ ਰੋਡ ਤੇ ਖੜ ਕੇ ਸਕੂਲ ਕੋਈ ਇੱਕ ਸੀਗਾ
ਲਓ ਜੀ ਪ੍ਰਧਾਨ। ਹਾਂਜੀ ਪਰ ਭਾਜੀ ਪ੍ਰਧਾਨ ਜੀ
ਖੜੋ ਨਾਲ ਖੜਿਆ ਕਰੋ, ਮੜੇ ਗਾਂਹ ਨੂੰ ਹੋ ਜਾਓ, ਪਰ ਪਿੱਛੇ ਪਿੱਛੇ ਹੋ ਕੇ ਖੜੋ, ਮਾੜੇ ਮਾੜੇ ਪਿੱਛੇ ਨੂੰ ਹੋ ਜਾਓ, ਖੜੋ।
ਸੌ ਦੋ ਸੌ ਮੀਟਰ ਦਾਇਰਾ ਵੀ ਫਿਕਸ ਕੀਤਾ ਗਿਆ ਹੈ ਤੇ
ਬਣਿਆ ਹੋਇਆ, ਆਮ ਪਬਲਿਕ ਨੂੰ ਇਹ ਕਾਨੂੰਨ ਦਾ ਪਤਾ ਨਹੀਂ ਹੈਗਾ। ਪਹਿਲੀ ਗੱਲ ਤਾਂ ਇਹ ਆ ਵੀ ਇਹ ਸਿੰਘਾਂ ਦੀ ਲੋੜ ਉਰੇ ਕਿਉਂ ਪਈ? ਇਹ ਕਾਨੂੰਨ ਨੂੰ ਨਹੀਂ ਦਿਖਦਾ, ਇਹ ਪ੍ਰਸ਼ਾਸਨ ਨੂੰ ਨਹੀਂ ਦਿਖਦਾ। ਤੁਸੀਂ ਕੋਈ ਵੀ ਪ੍ਰਾਇਮਰੀ ਸਕੂਲ ਆ, ਕੋਈ ਗੁਰਦੁਆਰਾ ਵਾ, ਇਹ ਐਕਟ ਵਾ ਇੱਕ। ਤੁਸੀਂ ਪੰਜ ਸੌ ਮੀਟਰ ਦੀ ਦੀ ਦੂਰੀ ਦੇ ਵਿੱਚ ਨਾ ਕੋਈ ਮੀਟ ਦੀ ਦੁਕਾਨ ਖੋਲ ਸਕਦੀ ਆ, ਨਾ ਕੋਈ ਸ਼ਰਾਬ ਦਾ ਠੇਕਾ ਖੋਲ ਸਕਦਾ, ਨਾ ਕੋਈ ਬੀੜੀਆਂ ਸਿਗਰਟਾਂ ਦਾ ਹੋ ਸਕਦਾ। ਇੱਕ ਪ੍ਰਾਇਮਰੀ ਸਕੂਲ ਆ, ਸਾਹਮਣੇ ਗੁਰਦੁਆਰਾ ਵਾ, ਇਹਨਾਂ ਨੂੰ ਇਹ ਨਹੀਂ ਦਿਖਦਾ। ਮੈਂ ਤਾਂ ਕਹਿੰਦਾ ਜਿਹੜੇ ਗੁਰਦੁਆਰੇ ਦੇ ਜਿਹੜੇ ਉਰੇ ਕੋਈ ਪੰਚਾਇਤ ਆ ਜਾਂ ਕੌਂਸਲਰ ਆ, ਮੈਨੂੰ ਨਹੀਂ ਪਤਾ ਕੌਣ ਆ ਇਹਨਾਂ ਦੇ ਮੋਹਤਬਾਰ ਪਿੰਡ ਦੇ, ਉਹਨਾਂ ਨੂੰ ਨਹੀਂ ਦਿਖਦਾ ਵੀ ਇੱਕ ਬੱਚੇ ਜਦੋਂ ਸਕੂਲ ਤੋਂ ਬਾਹਰ ਛੁੱਟੀ ਕਰਦੇ ਆ ਤੇ ਉਹ ਬਾਹਰ ਗੁਟਕਾ ਖਾਊਗੇ, ਜਿਹੜੀ ਆਉਣ ਵਾਲੀ ਪੀੜ੍ਹੀ ਆ, ਇੱਕ ਬੱਚਾ ਵਾ ਉਹ ਕੱਲ ਨੂੰ ਉਹਨਾਂ ਨੇ ਵੱਡੇ ਹੋਣਾ, ਉਹ ਬ- ਬਚਪਨ ਦੇ ਵਿੱਚ ਹੀ ਇਹ ਗੁਟਕੇ ਖਾਣ ਲੱਗ ਜਾਣ ਤੇ ਬੀੜੀਆਂ ਸਿਗਰਟਾਂ ਦੇਖ ਲੈਣ।
ਇਹ ਤਾਂ ਸੌ ਪੰਜਾਹ ਕਿਲੋਮੀਟਰ ਦਾ ਦਾਇਰਾ ਹੀ ਹੈ, ਕੀ ਕਾਨੂੰਨੀ ਕਾਰਵਾਈ ਦੇਖਦੇ ਹੋ ਇਹਦੇ ਤੇ?
ਮੈਂ ਕਿਹਾ ਜੀ ਪੰਜ ਸੌ ਪੰਜ ਸੌ ਮੀਟਰ ਦਾ ਦਾਇਰਾ ਵਾ, ਪੰਜ ਸੌ ਮੀਟਰ ਦੇ ਦਾਇਰੇ ਤੋਂ ਬਾਹਰ ਵੀ, ਅਹ ਜਿਹੜਾ ਸ਼ਰਾਬ ਦੇ ਠੇਕੇ ਜਿਹੜੇ, ਇਹ ਕਾਨੂੰਨ ਆ, ਕਾਨੂੰਨ ਦੇ ਮੁਤਾਬਕ ਇਹ ਹੈਗਾ ਵਾ, ਕਾਨੂੰਨ ਬਣਿਆ ਹੋਇਆ ਇਹਦਾ।